ਨਮਸਕਾਰ, DD Punjabi ਵੇਖ ਰਹੇ ਤਮਾਮ ਦਰਸ਼ਕਾਂ ਦਾ ਪ੍ਰੋਗਰਾਮ ਘਰ-ਬਾਰ ਦੇ ਵਿੱਚ ਮੈਂ ਸ਼ੀਤਲ ਠਾਕੁਰ ਨਿੱਘਾ ਸਵਾਗਤ ਕਰਦੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਅਕਸਰ ਅਸੀਂ ਉਹਨਾਂ ਵਿਸ਼ਿਆਂ ਤੇ ਚਰਚਾ ਕਰਦੇ ਹਾਂ ਜਿਹੜੇ ਵਿਸ਼ੇ ਸਾਡੇ ਸਮਾਜ ਨਾਲ ਜੁੜੇ ਨੇ, ਰਿਸ਼ਤਿਆਂ ਨਾਲ ਜੁੜੇ ਨੇ, ਘਰ ਪਰਿਵਾਰ ਨਾਲ ਜੁੜੇ ਨੇ। ਉਹਨਾਂ ਵਿੱਚੋਂ ਹੀ ਇੱਕ ਹੋਰ ਵਿਸ਼ਾ ਜਿਸ ਉੱਤੇ ਅੱਜ ਅਸੀਂ ਗੱਲ ਕਰਾਂਗੇ, ਉਹ ਅਹਿਮ ਵਿਸ਼ਾ ਹੈ, ਜਾਂ ਮੈਂ ਇਹ ਕਹਿ ਸਕਦੀ ਹਾਂ ਕਿ ਇਹ ਅਜੋਕੇ ਸਮੇਂ ਦਾ ਵਿਸ਼ਾ ਹੈ ਕਿ ਮਾਤਾ ਪਿਤਾ ਦੋਵੇਂ ਹੀ ਕੰਮਕਾਰ ਤੇ ਜਾਂਦੇ ਨੇ, ਰੋਜ਼ਗਾਰ ਤੇ ਜਾਂਦੇ ਨੇ ਤੇ ਉਹਨਾਂ ਦੇ ਪਿੱਛੇ ਬੈਠੇ ਉਹਨਾਂ ਦੇ ਬੱਚੇ ਉਹਨਾਂ ਤੋਂ ਕਿਹੜੀਆਂ-ਕਿਹੜੀਆਂ ਉਮੀਦਾਂ ਕਰਦੇ ਨੇ, ਫਿਰ ਚਾਹੇ ਉਹ ਸਮੇਂ ਦੀ ਉਮੀਦ ਹੈ ਜਾਂ ਹੋਰ ਕਿਸੇ ਗੱਲਬਾਤ ਦੀ। ਸੋ ਇਸ ਪੂਰੇ ਵਰਤਾਰੇ ਦੇ ਉੱਤੇ ਅੱਜ ਅਸੀਂ ਚਰਚਾ ਕਰਾਂਗੇ ਤੇ ਸਾਡੇ ਨਾਲ ਹਰ ਵਾਰ ਦੀ ਤਰ੍ਹਾਂ ਅੱਜ ਵੀ ਸਟੂਡੀਓ ਦੇ ਵਿੱਚ ਇੱਕ ਮਾਹਰ ਮਹਿਮਾਨ ਨੇ। ਤੁਹਾਨੂੰ ਮਹਿਮਾਨ ਦੇ ਬਾਰੇ ਮੈਂ ਥੋੜਾ ਜਿਹਾ ਦੱਸਣਾ ਚਾਹਾਂਗੀ ਕਿ ਇਹ ਇੱਕ ਅਧਿਆਪਕਾ ਨੇ ਤੇ ਅਧਿਆਪਕਾ ਹੋਣ ਦੇ ਨਾਲ ਨਾਲ ਲੇਖਿਕਾ ਨੇ ਤੇ ਹੁਣੇ ਹੀ ਇਹਨਾਂ ਨੂੰ ਇੱਕ ਪੰਜਾਬੀ ਭਾਸ਼ਾ ਰਤਨ ਅਵਾਰਡ ਦੇ ਨਾਲ ਵੀ ਸਨਮਾਨਿਤ ਕੀਤਾ ਗਿਆ। ਮੈਡਮ ਮੁਨੱਜ਼ਾ ਇਰਸ਼ਾਦ ਜੀ, ਸਵਾਗਤ ਕਰਦੇ ਹਾਂ, ਜੀ ਆਇਆਂ ਨੂੰ।
ਬਹੁਤ ਬਹੁਤ ਸ਼ੁਕਰੀਆ ਸ਼ੀਤਲ ਜੀ, ਬਹੁਤ ਸ਼ੁਕਰੀਆ।
ਬਹੁਤ ਚੰਗਾ ਲੱਗਾ ਤਾਂ ਤੁਸੀਂ ਅੱਜ ਸਾਡੇ ਪ੍ਰੋਗਰਾਮ ਦੇ ਵਿੱਚ ਆਏ ਹੋ।
ਜੀ, ਬਹੁਤ ਸ਼ੁਕਰੀਆ, ਮੈਨੂੰ ਵੀ ਬਹੁਤ ਚੰਗਾ ਲੱਗਿਆ ਇੱਥੇ ਆ ਕੇ।
ਜੀ, ਜਿਵੇਂ ਤੁਸੀਂ ਅਧਿਆਪਕ ਹੋ, ਲਿਖਦੇ ਵੀ ਹੋ, ਸੋ ਸਮਾਜ ਨੂੰ ਇੱਕ ਅਧਿਆਪਕ ਬੱਚੇ ਦੇ ਤੌਰ ਤੇ ਵੇਖ ਰਿਹਾ ਹੁੰਦਾ ਕਿ ਸਮਾਜ ਕਿਵੇਂ ਚੱਲੇਗਾ ਜਾਂ ਆਉਣ ਵਾਲੇ ਭਵਿੱਖ ਵਿੱਚ ਕਿਹੋ ਜਿਹੇ ਪੀੜ੍ਹੀ ਜਿਹੜੀ ਸਾਡੇ ਕੋਲ ਆਏਗੀ, ਤੇ ਇੱਕ ਲੇਖਕ ਸਮਾਜ ਨੂੰ ਵੈਸੇ ਹੀ ਵੇਖ ਰਿਹਾ ਹੁੰਦਾ ਕਿ ਚੱਲ ਕੀ ਰਿਹਾ।
ਜੀ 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 ਹੂੰ ਹੂੰ ਜੀ ਬਿਲਕੁਲ ਜੀ ਬਿਲਕੁਲ।
ਸੋ ਜਿਸ ਤਰੀਕੇ ਦੇ ਨਾਲ ਅੱਜ ਕੱਲ ਮਾਤਾ ਪਿਤਾ ਦੋਵੇਂ ਹੀ ਵਿਅਸਤ ਨੇ, ਬੱਚਿਆਂ ਲਈ ਸਮਾਂ ਨਹੀਂ, ਤੁਸੀਂ ਇਸ ਪੂਰੇ ਵਰਤਾਰੇ ਨੂੰ ਕਿਵੇਂ ਵੇਖੋਗੇ?
ਹੂੰ ਜੀ ਬਿਲਕੁਲ। ਅ, ਜੀ ਬਿਲਕੁਲ ਸ਼ੀਤਲ ਜੀ, ਅ, ਮੈਂ ਇਹ ਕਹਾ- ਅ, ਕਹਿਣਾ ਚਾਹਾਂਗੀ ਕਿ ਜਿਸ ਤਰ੍ਹਾਂ ਆਪਾਂ ਨੂੰ ਪਤਾ ਹੈ ਕਿ ਅੱਜ ਕੱਲ੍ਹ ਜਿਹੜੀਆਂ ਫੈਮਲੀਜ਼ ਨੇ, ਪਰਿਵਾਰ ਨੇ, ਉਹ ਇਕਹਿਰੇ ਪਰਿਵਾਰ ਨੇ, ਹੈ ਨਾ, ਉਹ ਅ, ਮਤਲਬ ਜੁਆਇੰਟ ਫੈਮਲੀਜ਼ ਨਹੀਂ ਰਹੀਆਂ।
ਹੂੰ
ਉਹਦੇ ਨਾਲ ਜਦੋਂ ਮਾਤਾ ਪਿਤਾ ਦੋਵੇਂ ਹੀ ਕੰਮਕਾਜੀ ਨੇ, ਕੰਮ ਤੇ ਜਾਂਦੇ ਨੇ ਤੇ ਉਸ ਤੋਂ ਬਾਅਦ ਥੱਕ ਕੇ ਘਰ ਆਉਂਦੇ ਨੇ ਤੇ ਬੱਚਿਆਂ ਨੂੰ ਉਹ ਸਮਾਂ ਨਹੀਂ ਦੇ ਪਾਉਂਦੇ ਜੋ ਬੱਚੇ ਉਹਨਾਂ ਤੋਂ ਉਮੀਦ ਕਰਦੇ ਨੇ, ਹੈ ਨਾ।
ਹੂੰ ਜੀ।
ਤੇ ਬੱਚਿਆਂ ਨੂੰ ਇਹ ਹੁੰਦਾ ਕਿ ਸਾਨੂੰ ਉਹ ਸਮਾਂ ਦੇਣ, ਪਰ ਬ- ਉਹ ਨਹੀਂ ਦੇ ਪਾਉਂਦੇ। ਕਈ ਵਾਰ ਥੱਕੇ ਹੁੰਦੇ ਨੇ, ਕਈ ਵਾਰ ਆ ਕੇ ਜਿੱਦਾਂ ਹੁਣ ਅ, ਆਪਾਂ ਔਰਤਾਂ ਦੀ ਗੱਲ ਕਰਦੇ ਹਾਂ, ਔਰਤਾਂ ਨੂੰ ਹੋਰ ਕਿੰਨੇ ਘਰ ਘਰੇਲੂ ਕੰਮ ਹੁੰਦੇ ਨੇ, ਘਰ ਦੀ ਸੈਟਿੰਗ ਕਰਨੀ, ਖਾਣਾ ਬਣਾਉਣਾ ਆ ਕੇ, ਤੇ ਉਹਦੇ ਨਾਲ ਕੀ ਹੁੰਦਾ ਹੈ ਕਿ ਬੱਚੇ ਜਿਹੜੇ ਨੇ ਉਹ ਮਾਂ-ਬਾਪ ਤੋਂ ਹੌਲੀ-ਹੌਲੀ ਦੂਰ ਹੋਣਾ ਸ਼ੁਰੂ ਹੋ ਜਾਂਦੇ ਨੇ।
ਹੂੰ ਹੂੰ ਜਾਂ ਬੱਚਿਆਂ ਦੇ ਮਨ 'ਚ ਇਹ ਆ ਜਾਂਦਾ ਕਿ ਸਾਡੇ ਮਾਪੇ ਕੋਲ ਤਾਂ ਸਾਡੇ ਲਈ ਸਮਾਂ ਹੈ ਹੀ ਨਹੀਂ ਆ।
ਜੀ ਬਿਲਕੁਲ, ਉਹਦੇ ਨਾਲ ਉਹਦੇ ਨਾਲ ਹੀ ਇਹ ਪ੍ਰੋਬਲਮ ਜਿਹੜੀ ਹੈ, ਇਹ ਸਮੱਸਿਆ ਜਿਹੜੀ ਹੈ, ਉਹ ਕਈ ਵਾਰ ਇੰਨੀ ਜ਼ਿਆਦਾ ਵੱਧ ਜਾਂਦੀ ਹੈ ਕਿ ਬੱਚੇ ਜਿਹੜੇ ਉਹ ਗਲਤ ਕੰਮਾਂ ਵੱਲ ਚਲ ਜਾਂਦੇ ਨੇ।
ਹੂੰ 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 ਮੁਨੱਜ਼ਾ ਜੀ, ਜੇਕਰ ਅਸੀਂ ਬੱਚਿਆਂ ਦੀ ਗੱਲ ਕਰੀਏ ਤਾਂ ਮੈਨੂੰ ਲੱਗਦਾ ਹੈ ਕਿ ਪਹਿਲੇ ਜ਼ਮਾਨੇ ਦੇ ਵਿੱਚ ਬੱਚੇ ਇੰਨੇ ਖੁੱਲੇ ਵਿਚਾਰਾਂ ਦੇ ਨਹੀਂ ਹੁੰਦੇ ਸੀ, ਸ਼ਾਇਦ ਹੁਣ ਜ਼ਿਆਦਾ ਖੁੱਲੇ ਵਿਚਾਰਾਂ ਦੇ ਹੁੰਦੇ ਨੇ।
ਜੀ। ਜੀ। ਜੀ ਸ਼ੀਤਲ ਜੀ, ਐਕਚੁਅਲੀ ਕੀ ਹੈ ਕਿ ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਸੋਸ਼ਲ ਮੀਡੀਆ ਦੇ ਵਿੱਚ Facebook, Instagram, WhatsApp, ਬੱਚੇ ਇੰਨੀਆਂ ਰੀਲਸ ਦੇਖਦੇ ਨੇ, ਇੰਨੇ ਲੋਕਾਂ ਦੇ ਵਿਚਾਰ ਸੁਣਦੇ ਨੇ।
ਹੂੰ
ਜਦੋਂ ਸਾਡਾ ਟਾਈਮ ਸੀ, ਅਸੀਂ ਛੋਟੇ ਸੀਗੇ, ਅਸੀਂ ਉਸ ਉਮਰ ਦੇ ਵਿੱਚ ਸੀ ਤੇ ਸਾਡੇ ਕੋਲ ਸਿਰਫ ਸਾਡਾ ਘਰ ਹੁੰਦਾ ਸੀ, ਹੈ ਨਾ?
ਹੂੰ
ਜੇ Doordarshan ਤੇ ਵੀ ਪ੍ਰੋਗਰਾਮ ਆਉਂਦੇ ਸੀ, ਉਹ ਵੀ ਆਪਾਂ ਨੂੰ ਟੀਵੀ ਕਿੱਥੇ ਹੁੰਦੇ ਸੀ, ਹੈ ਨਾ? ਜਦੋਂ ਹੁੰਦੇ ਸੀ ਤੇ ਅਸੀਂ ਬਹੁਤ ਘੱਟ ਦੇਖਦੇ ਸੀ ਟੀਵੀ, ਜੇ ਹੁੰਦਾ ਵੀ ਸੀ ਤੇ ਹਫਤੇ ਬਾਅਦ ਟੀਵੀ ਦੇਖਣਾ। ਤੇ ਹੁਣ ਜਿਹੜਾ ਹੈ ਬੱਚਿਆਂ ਕੋਲ ਇੰਨਾ ਕੁਛ ਹੈ ਕਿ ਉਹ ਬੱਚੇ ਜਿਹੜੇ ਨੇ ਉਹ ਚੀਜ਼ਾਂ ਦੇ ਵਿੱਚ ਆਪਣੇ ਆਪ ਨੂੰ ਰੱਖ ਕੇ ਦੇਖਦੇ ਨੇ, ਰੱਖ ਕੇ ਸੋਚਦੇ ਨੇ, ਤੇ ਉਹਨਾਂ ਦੇ ਜਿਹੜੇ ਵਿਚਾਰ ਨੇ ਉਹ ਬਹੁਤ ਖੁੱਲ੍ਹ ਚੁੱਕੇ ਨੇ।
ਹੂੰ ਹੂੰ
ਖੁੱਲ੍ਹੇ ਇਹ ਇਹ ਵੀ ਨਹੀਂ ਹੈਗਾ ਕਿ ਉਹ ਬੁਰੀ ਤਰ੍ਹਾਂ ਖੁੱਲ੍ਹੇ ਨੇ, ਉਹ ਸਾਡੇ ਉੱਪਰ ਡਿਪੈਂਡ ਕਰਦਾ, ਮਾਂ-ਬਾਪ ਉੱਪਰ ਡਿਪੈਂਡ ਕਰਦਾ ਕਿ ਅਸੀਂ ਉਹਨਾਂ ਨੂੰ ਕਿਸ ਹਿਸਾਬ ਨਾਲ ਢਾਲਦੇ ਹਾਂ, ਉਹਨਾਂ ਦੇ ਵਿਚਾਰਾਂ ਨੂੰ ਅਸੀਂ ਕਿਸ ਹਿਸਾਬ ਨਾਲ ਢਾਲਦੇ ਹਾਂ। ਇਹ ਸਿਰਫ ਸਾਡੀ ਜ਼ਿੰਮੇਵਾਰੀ ਹੋ ਜਾਂਦੀ ਹੈ ਇੱਥੇ ਇੱਥੇ ਸਾਡੀ ਜ਼ਿੰਮੇਵਾਰੀ ਜ਼ਿਆਦਾ ਵੱਧ ਜਾਂਦੀ ਹੈ ਪਹਿਲਾਂ ਵਾਲੇ ਮਾਂ-ਬਾਪ ਦੇ ਮੁਤਾਬਕ, ਹੈ ਨਾ?
ਹੂੰ
ਕਿਉਂਕਿ ਹਾਂ ਕਿਉਂਕਿ ਉਦੋਂ ਪਰਿਵਾਰ ਦੇ ਵਿੱਚ ਦਾਦਾ ਦਾਦੀ ਵੀ ਹੁੰਦੇ ਸੀ, ਭੂਆ ਵੀ ਹੁੰਦੇ ਸੀ, ਚਾਚਾ ਚਾਚੀ ਵੀ ਹੁੰਦੇ ਸੀ।
ਮੁਕਾਬਲੇ ਦੇ ਵਿੱਚ ਜੀ। ਹੂੰ
ਉਹ ਬੱਚਿਆਂ ਨੂੰ ਸਾਡੇ ਤੋਂ ਬਾਅਦ ਵੀ ਜੇ ਅਸੀਂ ਕੰਮ ਲੱਗੇ ਹੁੰਦੇ ਸੀ ਤੇ ਉਹ ਸਾਂਭ ਲੈਂਦੇ ਸੀ। ਪਰ ਹੁਣ ਮਤਲਬ ਸਿਰਫ ਮਾਂ-ਬਾਪ ਹੈ, ਉਹਨੇ ਆਪਣਾ ਟਾਈਮ ਬੱਚਿਆਂ ਨੂੰ ਵੀ ਦੇਣਾ, ਉਹਨਾਂ ਨੇ ਆਪਣਾ ਟਾਈਮ ਜਿਹੜਾ ਹੈ ਆਪਣੇ ਕੰਮ ਤੇ ਵੀ ਲਾਉਣਾ ਹੈ, ਉਹਨਾਂ ਵਾਸਤੇ ਕਮਾਉਣਾ ਵੀ ਹੈ, ਤੇ ਇਹ ਸਾਰੀਆਂ ਚੀਜ਼ਾਂ ਨੇ ਉਹਦੇ ਨਾਲ ਬੱਚਿਆਂ ਦੇ ਉੱਪਰ ਜ਼ਰੂਰ ਉਹ ਜਿਹੜਾ ਸੋਸ਼ਲ ਮੀਡੀਆ ਉੱਥੇ ਜ਼ਿਆਦਾ ਇਫੈਕਟ ਪਾਉਂਦਾ, ਔਰ ਉਹਦੇ ਨਾਲ ਜਿਹੜਾ ਬੱਚਿਆਂ ਦੇ ਜਿਹੜੇ ਵਿਚਾਰ ਨੇ ਉਹ ਖੁੱਲ੍ਹ ਚੁੱਕੇ ਨੇ, ਹੈ ਨਾ?
ਹੂੰ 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 ਬਿਲਕੁਲ।
ਖੁੱਲ੍ਹੇ ਹੋਏ ਨੇ, ਉਹਨਾਂ ਨੂੰ ਹਰ ਚੀਜ਼ ਦਾ ਪਤਾ ਹੈ ਅੱਜ ਕੱਲ੍ਹ।
ਹੂੰ ਜਿਵੇਂ ਤੁਸੀਂ ਕਿਹਾ ਨਾ ਕਿ ਇਕੱਠੇ ਟੀਵੀ ਦੇਖਦੇ ਸੀ ਤੇ ਜਿੰਨਾ ਕੁ ਵੀ ਦੇਖਦੇ ਸੀ ਪੂਰਾ ਪਰਿਵਾਰ ਇਕੱਠਾ ਬੈਠ ਕੇ ਦੇਖਦੇ ਹੁੰਦੇ ਸੀ ਤੇ ਪਤਾ ਹੁੰਦਾ ਸੀ ਮਾਂ-ਬਾਪ ਨੂੰ ਕਿ ਸਾਡਾ ਬੱਚਾ ਕੀ ਦੇਖ ਰਿਹਾ ਹੈ।
ਜੀ। ਇਕੱਠਾ, ਬਿਲਕੁਲ ਬਿਲਕੁਲ ਜੀ, ਵੀ ਅਸੀਂ ਕੀ ਦੇਖ ਰਹੇ ਹਾਂ। ਹਾਂਜੀ ਹਾਂਜੀ।
ਤੇ ਹੁਣ ਇਹਨੂੰ ਕੰਟਰੋਲ ਕਰਨਾ ਥੋੜਾ ਔਖਾ ਹੋ ਰਿਹਾ।
ਜੀ ਜੀ ਹੋ ਰਿਹਾ ਹੈ।
ਇਸ ਨੂੰ ਤੁਹਾਨੂੰ ਕੀ ਲੱਗਦਾ ਕਿ ਕਿਸ ਤਰੀਕੇ ਦੇ ਨਾਲ ਮਾਵਾਂ ਜਿਹੜੀਆਂ ਨੇ ਬੈਲੈਂਸ ਕਰਨ, ਸੰਤੁਲਨ ਲਿਆਉਣ?
ਸ਼ੀਤਲ ਜੀ, ਆਪਾਂ ਨੂੰ ਸਭ ਨੂੰ ਪਤਾ ਹੈ ਕਿ ਕਰੋਨਾ ਕਾਲ ਜਦੋਂ ਦਾ ਹੋਇਆ, ਉਹ ਤੋਂ ਬਾਅਦ ਬੱਚਿਆਂ ਦੇ ਹੱਥ ਵਿੱਚ ਫੋਨ ਆ ਗਏ।
ਹੂੰ
ਉਹ ਕੋਈ ਇਹ ਜ਼ਬਰਦਸਤੀ ਨਹੀਂ ਆਏ ਹੈਗੇ, ਇਹ ਇਸ ਤਰ੍ਹਾਂ ਆਏ ਕਿ ਲੋੜ, ਕਹਿੰਦੇ ਨਹੀਂ ਲੋੜ ਦੀ ਮਾਂ ਇਜਾਦ ਹੁੰਦੀ ਹੈ।
ਹੂੰ ਬਿਲਕੁਲ ਜੀ।
ਤੇ ਉਹ ਜਦੋਂ ਅਸੀਂ ਜਦੋਂ ਬੱਚਿਆਂ ਨੂੰ ਪੜ੍ਹਾਈ ਦਾ ਜਿਹੜਾ ਉਹ ਹੋਇਆ, ਪੜ੍ਹਾਈ ਦੇ ਵਿੱਚ ਅਸੀਂ ਬੱਚਿਆਂ ਨੂੰ ਪੜ੍ਹਾਉਣਾ ਸੀਗਾ, ਬੱਚਿਆਂ ਦੀਆਂ ਕਲਾਸਿਸ ਲੱਗਦੀਆਂ ਸੀ, ਸਾਨੂੰ ਉਹਨਾਂ ਨੂੰ ਫੋਨ ਦੇਣੇ ਪਏ।
ਹੂੰ
ਕਈਆਂ ਨੂੰ ਤਾਂ ਨਵੇਂ ਲੈ ਕੇ ਦੇਣੇ ਪਏ, ਕਈਆਂ ਨੂੰ ਆਪਣੇ ਦੇਣੇ ਪਏ। ਉਹਦੇ ਨਾਲ ਕੀ ਹੋਇਆ, ਬੱਚਿਆਂ ਦਾ ਜਿਹੜਾ ਕੰਮ ਹੈ ਉਹ ਫੋਨਾਂ ਤੇ ਜ਼ਿਆਦਾ ਹੋਣ ਲੱਗ ਗਿਆ, ਹੈ ਨਾ?
ਹੂੰ ਜ਼ਿਆਦਾ ਨਿਰਭਰ ਹੋ ਗਿਆ।
ਤੇ ਉਹਦੇ ਨਾਲ ਕੀ ਹੋਇਆ ਹੈ, ਜਿਹੜੇ ਬੱਚੇ ਨੇ ਹੁਣ ਉਹ ਇੰਨੇ ਸਟਿਕ ਹੋ ਚੁੱਕੇ ਨੇ ਫੋਨਾਂ ਨਾਲ, ਉਹਨਾਂ ਦਾ ਸਕਰੀਨ ਟਾਈਮ ਹੈ ਜਿਹੜਾ ਉਹ ਬਹੁਤ ਜ਼ਿਆਦਾ ਵੱਧ ਗਿਆ ਆ।
ਹੂੰ ਹੂੰ
ਮਾਂ-ਬਾਪ ਇਹੀ ਕਰ ਸਕਦੇ ਨੇ ਕਿ ਤੁਸੀਂ ਉਹਨਾਂ ਦਾ ਜਿਹੜਾ ਸਕਰੀਨ ਟਾਈਮ ਹੈ ਉਹ ਤੁਸੀਂ ਇੱਕ ਪਰਟੀਕੂਲਰ ਰੱਖ ਦਿਓ।
ਹੂੰ
ਇੱਕ ਇਹ ਹੋ ਸਕਦਾ ਕਿ ਅਸੀਂ ਜਿਹੜੇ ਮਾਂ-ਬਾਪ ਆ, ਅਸੀਂ ਉਹਨਾਂ ਨੂੰ ਓਨਾ ਸਮਾਂ ਦਈਏ ਕਿ ਉਹ ਫੋਨਾਂ ਵੱਲ ਧਿਆਨ ਹੀ ਨਾ ਦੇਣ।
ਹੂੰ
ਅਸੀਂ ਉਹਨਾਂ ਨਾਲ ਇਸ ਤਰ੍ਹਾਂ ਦੋਸਤਾਂ ਵਾਲਾ ਵਿਹਾਰ ਕਰੀਏ ਕਿ ਉਹ ਫੋਨਾਂ ਤੋਂ ਹਟ ਜਾਣ।
ਹੂੰ
ਜਿਹੜੀਆਂ ਅਸੀਂ ਗੇਮਸ ਖੇਡਦੇ ਸੀ, ਅਸੀਂ ਕਿਉਂ ਨਹੀਂ ਬੱਚਿਆਂ ਨਾਲ ਖੇਡ ਸਕਦੇ, ਹੈ ਨਾ?
ਹੂੰ।
ਜਿਹੜੀਆਂ ਘਰੇਲੂ ਗੇਮਸ ਨੇ, ਅਸੀਂ ਬੈਠ ਕੇ ਖੇਡੀਏ, ਲੂਡੋ ਖੇਡੀਏ, ਕੈਰਮ ਖੇਡੀਏ, ਤੇ ਬੱਚੇ ਜਿਹੜੇ ਨੇ ਉਹਨਾਂ ਚੀਜ਼ਾਂ ਤੋਂ, ਫੋਨ ਤੋਂ ਜ਼ਰੂਰ ਪਿੱਛੇ ਹਟਣਗੇ।
ਜੀ।
ਜਦੋਂ ਇੱਕ ਸੁਹਾਵਣਾ ਮਾਹੌਲ ਹੁੰਦਾ ਘਰ ਦਾ, ਤੇ ਬੱਚੇ ਜ਼ਰੂਰ ਉਸ ਚੀਜ਼ ਨੂੰ ਫੋਲੋ ਕਰਦੇ ਨੇ।
ਜੀ ਮੁਨੈਨਜ਼ਾ ਜੀ, ਤੁਸੀਂ ਕੀ ਸਮਝਦੇ ਹੋ ਕਿ ਝਿੜਕ ਮਾਰ ਦੇਣਾ ਕਿੰਨੀ ਕੁ ਹੱਦ ਤੱਕ ਠੀਕ ਹੈ?
ਜੀ। ਸ਼ੀਤਲ ਜੀ, ਮੈਂ ਇੱਕ ਅਧਿਆਪਕ ਵੀ ਹਾਂ, ਹਨਾ, ਤੇ ਮੈਨੂੰ ਲੱਗਦਾ ਹੈ ਕਿ ਕਈ ਵਾਰ ਬੱਚੇ ਨੂੰ ਥੋੜਾ ਬਹੁਤ ਡਾਂਟਣਾ ਵੀ ਪੈਂਦਾ, ਪਰ ਮੈਂ ਜਿੱਥੋਂ ਤੱਕ ਮੈਂ ਆਪਣਾ ਐਕਸਪੀਰੀਅੰਸ ਦੇਖਿਆ, ਮੇਰੇ ਬੱਚੇ ਜ਼ਿਆਦਾਤਰ ਪਿਆਰ ਨਾਲ ਹੀ ਸਿੱਖਦੇ ਨੇ, ਪਿਆਰ ਨਾਲ ਹੀ ਸਮਝਦੇ ਨੇ।
ਹਾਂਜੀ। ਹੂੰ। ਹੂੰ। ਹੂੰ।
ਤੇ ਮੈਂ ਇਹ ਵੀ ਹੁੰਦਾ ਕਿ ਝਿੜਕਣਾ ਇੱਕ ਹੱਦ ਤੱਕ ਜਿਹੜਾ ਸਹੀ ਵੀ ਹੈ, ਹੈ ਨਾ, ਕਿਉਂਕਿ ਆਪਾਂ ਜਿੱਥੇ ਤੱਕ ਆਪਾਂ ਇੰਨੀ ਲਿਮਿਟ ਦੇ ਦਿੰਦੇ ਹਾਂ ਬੱਚੇ ਨੂੰ, ਇੰਨਾ ਉਹਨਾਂ ਨਾਲ ਦੋਸਤਾਨਾ ਬਿਹੇਵ ਕਰਦੇ ਹਾਂ, ਵਿਵਹਾਰ ਰੱਖਦੇ ਹਾਂ, ਤੇ ਉੱਥੇ ਕਈ ਵਾਰ ਕੀ ਹੁੰਦਾ, ਬੱਚਾ ਜਿਹੜਾ ਆ, ਆਪਾਂ ਕਹਿ ਦਿੰਦੇ ਨਾ ਭੂਏ ਹੋਣਾ, ਬੱਚਾ ਕਈ ਵਾਰ ਜ਼ਿਆਦਾ ਭੂਏ ਵੀ ਹੋ ਜਾਂਦਾ।
ਹੂੰ। ਹੂੰ। <laughs> ਹੂੰ, ਭੂਏ ਚੜ ਜਾਂਦਾ।
ਉਹਦੇ ਨਾਲ ਕੀ ਹੁੰਦਾ ਹੈ, ਚੜ ਜਾਂਦਾ ਹੈ ਨਾ, ਤੇ ਉਹਦੇ ਵਿੱਚ ਕੀ ਹੁੰਦਾ, ਬੱਚਾ ਜਿਹੜਾ ਆ ਉਹ ਮਤਲਬ ਕਈ ਵਾਰ ਦੂਸਰੇ ਪਾਸੇ ਨੂੰ ਜਾਂਦਾ ਵੀ ਇਹਨਾਂ ਨੇ ਕਿਹੜਾ ਮੈਨੂੰ ਕੁਝ ਕਹਿਣਾ ਆ, ਹੈ ਨਾ, ਤੇ ਉਹ ਦੂਸਰੇ ਪਾਸੇ ਨੂੰ ਹੋਰ ਕਿਸੇ ਕੰਮ ਵੱਲ ਚਲ ਜਾਂਦਾ ਹੈ ਜਾਂ ਕਿਸੇ ਗਲਤ ਰਸਤੇ ਨੂੰ ਇਖਤਿਆਰ ਕਰ ਲੈਂਦਾ।
<laughs> ਜੀ। ਹੂੰ। ਹੂੰ।
ਤੇ ਉੱਥੇ ਜਿਹੜੀ ਥੋੜੀ ਬਹੁਤੀ ਡਾਂਟ ਡਪਟ, ਇੱਕ ਇਹ ਵੀ ਹੋ ਸਕਦਾ ਕਿ ਤੁਸੀਂ ਉਸ ਬੱਚੇ ਨੂੰ ਇਹ ਸਿੱਖਿਆ ਜ਼ਰੂਰ ਦਿਓ ਕਿ ਤੁਸੀਂ ਤੁਹਾਡੇ ਵਾਸਤੇ ਕੀ ਚੰਗਾ ਕੀ ਮਾੜਾ।
ਹੂੰ।
ਜਦੋਂ ਅਸੀਂ ਇੱਕ ਦੋਸਤ ਬਣ ਕੇ ਬੱਚੇ ਨੂੰ ਕੁਝ ਚੰਗੀਆਂ ਮਾੜੀਆਂ ਗੱਲਾਂ ਦੱਸਦੇ ਆ ਨਾ, ਤਾਂ ਬੱਚਾ ਜ਼ਰੂਰ ਸਿੱਖਦਾ ਆ।
ਹੂੰ।
ਤੇ ਇਸ ਕਰਕੇ ਸਾਨੂੰ ਉਸ ਬੱਚੇ ਨੂੰ ਇਹ ਜ਼ਰੂਰ ਦੱਸਣਾ ਚਾਹੀਦਾ ਹੈ ਕਿ ਉਹਦੇ ਵਾਸਤੇ ਕੀ ਚੰਗਾ ਕੀ ਮਾੜਾ, ਤੇ ਜੇ ਉਹ ਮੰਨ ਲਓ ਉਸ ਰਸਤੇ ਤੇ ਫਿਰ ਵੀ ਨਹੀਂ ਆਉਂਦਾ, ਤੇ ਥੋੜਾ ਬਹੁਤਾ ਝਿੜਕਣਾ ਵੀ ਜ਼ਰੂਰੀ ਹੁੰਦਾ ਆ ਬੱਚੇ ਨੂੰ।
ਹੂੰ। ਹੂੰ। <laughs> ਕਿਤੇ ਨਾ ਕਿਤੇ ਝਿੜਕਣਾ, ਪਰ ਹਰ ਵਾਰ ਝਿੜਕਣਾ ਨਹੀਂ, ਹੈ ਨਾ?
ਜੀ। ਝਿੜਕਣਾ ਵੀ ਇੱਕ ਅਲੱਗ ਢੰਗ ਦਾ ਹੁੰਦਾ ਸ਼ੀਤਲ ਜੀ। ਮੈਂ ਕਈ ਪਰਿਵਾਰਾਂ ਦੇ ਵਿੱਚ ਦੇਖਿਆ ਕਿ ਗਾਲੀ ਜਿਹੜੀ ਹੈ, ਗਾਲ ਦੇਣਾ, ਉਹ ਬਹੁਤ ਜ਼ਿਆਦਾ, ਮਤਲਬ ਮਾਂ-ਬਾਪ ਜਿਹੜੇ ਨੇ ਗਾਲਾਂ ਦੇ ਵਿੱਚ ਗੱਲਾਂ ਕਰਦੇ, ਗਾਲ ਕੱਢ ਕੇ ਗੱਲ ਕਰਦੇ ਨੇ।
ਹਾਂ। ਹੂੰ। ਹੂੰ।
ਖਾਸ ਕਰ ਸਾਡੇ ਜਿੱਦਾਂ ਹੁਣ ਪਿੰਡਾਂ ਦੇ ਵਿੱਚ ਆਪਾਂ ਦੇਖ ਲੈਂਦੇ ਹਾਂ, ਕਈ ਪਰਿਵਾਰ ਇਦਾਂ ਦੇ ਨੇ ਜਿਹੜੇ ਗਾਲ ਕੱਢ ਕੇ ਬੱਚੇ ਨਾਲ ਗੱਲ ਕਰਦੇ ਨੇ, ਤੇ ਉਹਦੇ ਨਾਲ ਕੀ ਹੁੰਦਾ, ਬੱਚਿਆਂ ਦੇ ਵਿੱਚ ਵੀ ਇਹ ਜਿਹੜੀ ਗਾਲ ਕੱਢਣ ਦੀ ਇੱਕ ਪ੍ਰਵਿਰਤੀ ਹੈ, ਹਾਂ, ਇਹ ਭਾਰੂ ਹੋ ਜਾਂਦੀ ਹੈ, ਉਹ ਵੱਧ ਜਾਂਦੀ ਹੈ।
ਹੂੰ। ਪ੍ਰਵਿਰਤੀ ਹੈ, ਇਹ ਭਾਰੂ ਹੋ ਜਾਂਦੀ ਹੈ। ਜੀ।
ਤੇ ਇਸ ਕਰਕੇ ਬੱਚੇ ਨੂੰ ਇੱਕ ਪਿਆਰ ਨਾਲ ਡਾਂਟਣਾ, ਇੱਕ ਜ਼ਿਆਦਾ ਗੁੱਸੇ 'ਚ ਡਾਂਟਣਾ ਜਾਂ ਥੱਪੜ ਮਾਰ ਕੇ, ਅੱਜ ਕੱਲ੍ਹ ਬੱਚੇ ਥੱਪੜ ਬਰਦਾਸ਼ਤ ਨਹੀਂ ਕਰਦੇ, ਚਾਹੇ ਉਹ ਆਪਣੇ ਬੱਚੇ ਨੇ ਚਾਹੇ ਉਹ ਵਿਦਿਆਰਥੀ ਨੇ, ਹੈ ਨਾ।
ਹੂੰ। ਹੂੰ। ਬਿਲਕੁਲ ਜੀ।
ਤੇ ਉਹਨਾਂ ਨੂੰ ਤੁਸੀਂ ਜਦੋਂ ਸਮਝਾਉਣਾ ਹੈ, ਕਿਸੇ ਨਾ ਕਿਸੇ ਇਦਾਂ ਦੇ ਤਰੀਕੇ ਨਾਲ ਸਮਝਾਓ, ਡਾਂਟ ਕੇ ਵੀ ਤੇ ਪਿਆਰ ਨਾਲ ਵੀ, ਜਿਹਦੇ ਨਾਲ ਉਹ ਤੁਹਾਡੀ ਗੱਲ ਨੂੰ ਫੋਲੋ ਕਰ ਸਕਣ। ਅੱਜ ਕੱਲ੍ਹ ਤੁਹਾਨੂੰ ਬੱਚਿਆਂ ਦੇ ਵਿਵਹਾਰ ਮੁਤਾਬਕ ਆਪਣੇ ਆਪ ਨੂੰ ਬਦਲਣਾ ਪੈਂਦਾ।
ਹੂੰ। ਹਾਂਜੀ, ਬਿਲਕੁਲ।
ਹਾਂਜੀ।
ਜਿਵੇਂ ਤੁਸੀਂ ਕਿਹਾ ਕਿ ਮੈਂ ਅਧਿਆਪਕਾ ਵੀ ਹਾਂ ਤੇ ਬੱਚਿਆਂ ਦੇ ਨਾਲ ਵਿਚਰਦੇ ਹੋ ਤੁਸੀਂ, ਤੁਸੀਂ ਇਹ ਮਹਿਸੂਸ ਕੀਤਾ ਹੈ ਕਿ ਬੱਚੇ ਦੇ ਘਰ ਦੇ ਮਾਹੌਲ ਦਾ ਜਾਂ ਉਸਦੇ ਮਾਤਾ-ਪਿਤਾ ਦਾ ਸਮਾਂ ਦੇਣ ਦਾ ਜਾਂ ਨਾ ਦੇਣ ਦਾ ਅਸਰ ਉਹਦੀ ਸਿੱਖਿਆ ਦੇ ਉੱਤੇ ਪਿਆ?
ਜੀ। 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 ਜੀ ਜੀ ਬਿਲਕੁਲ ਸ਼ੀਤਲ ਜੀ, ਮੈਂ ਇੱਕ ਅਧਿਆਪਕਾ ਵੀ ਹਾਂ। ਦੇਖੋ, ਹਰ ਇੱਕ ਇਨਸਾਨ ਇਹ ਚਾਹੁੰਦਾ ਕਿ ਅਸੀਂ ਆਪਣੇ ਬੱਚੇ ਨੂੰ ਜਿਹੜਾ ਵੱਧ ਤੋਂ ਵੱਧ ਸਮਾਂ ਦੇ ਸਕੀਏ ਜਾਂ ਕਰ ਸਕੀਏ।
ਹੂੰ।
ਹੁਣ ਆਪਾਂ ਜੇ ਕਮਾਉਂਦੇ ਹਾਂ ਤਾਂ ਆਪਾਂ ਕਿਸ ਲਈ ਕਮਾਉਂਦੇ ਹਾਂ?
ਜੀ।
ਕਿਸ ਲਈ ਕਮਾਉਂਦੇ ਹਾਂ? ਆਪਣੇ ਕੋਲ ਤਿੰਨ ਸਟੇਜਿਸ ਹੁੰਦੀਆਂ ਨੇ, ਇੱਕ ਪੇਰੈਂਟਸ, ਇੱਕ ਦੂਸਰਾ ਹੁੰਦਾ ਹੈ ਆਪਾਂ ਖੁਦ ਆਪਣੇ ਲਈ, ਤੇ ਤੀਸਰਾ ਹੁੰਦਾ ਬੱਚੇ।
ਬੱਚਿਆਂ ਦੇ ਲਈ। ਹੂੰ ਹੂੰ ਹੂੰ
ਤੇ ਆਪਾਂ ਕਿਹਦੇ ਲਈ ਕਮਾਉਂਦੇ ਹਾਂ? ਆਪਾਂ ਕਿਹਦੇ ਲਈ ਇੰਨੀ ਮਿਹਨਤ ਕਰਦੇ ਹਾਂ? ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਾਂ ਕਿਸ ਲਈ ਕਰਦੇ ਹਾਂ ਮਿਹਨਤ? ਅਸੀਂ ਆਪਣੇ ਬੱਚਿਆਂ ਲਈ ਮਿਹਨਤ ਕਰਦੇ ਹਾਂ।
ਹੂੰ
ਤੇ ਜਦੋਂ ਅਸੀਂ ਆਪਣੇ ਬੱਚਿਆਂ ਲਈ ਮਿਹਨਤ ਕਰਦੇ ਹਾਂ, ਆਪਣਾ ਪੂਰਾ ਦਿਨ ਅਸੀਂ ਬੱਚਿਆਂ ਵਾਸਤੇ ਕਮਾਉਣ ਦੇ ਵਿੱਚ ਲਗਾ ਦਿੰਦੇ ਹਾਂ, ਕੀ ਅਸੀਂ ਆਪਣੇ ਬੱਚਿਆਂ ਨੂੰ ਅੱਧਾ ਘੰਟਾ ਨਹੀਂ ਦੇ ਸਕਦੇ?
ਜੀ। ਹੂੰ
ਪੂਰੇ ਦੇ ਦਿਨ ਦੇ ਵਿੱਚ ਅਸੀਂ ਅੱਧਾ ਘੰਟਾ ਤਾਂ ਆਪਣੇ ਬੱਚੇ ਨੂੰ ਦੇ ਸਕਦੇ ਹਾਂ ਨਾ। ਤੇ ਉਹ ਅੱਧਾ ਘੰਟਾ ਜਦੋਂ ਅਸੀਂ ਦਿੰਦੇ ਹਾਂ ਤੇ ਬੱਚੇ ਦੇ ਵਿੱਚ ਜਿਹੜਾ ਇੱਕ ਖੁਸ਼ੀ ਦਾ, ਤੁਸੀਂ ਉਹਦੇ ਫੇਸ ਤੇ ਉਹ ਖੁਸ਼ੀ ਦੇਖੋਗੇ ਕਿ ਹਾਂ, ਬੱਚੇ ਦੇ ਮੂੰਹ ਤੇ ਉਹ ਖੁਸ਼ੀ ਆਈ ਹੈ, ਹਨਾ।
ਹੂੰ ਹੂੰ
ਜਿੱਦਾਂ ਹੁਣ ਮੈਂ ਆਪਣੇ ਵਿਦਿਆਰਥੀਆਂ ਦੀ ਗੱਲ ਕਰਾਂ, ਜਿਹੜੇ ਮਾਂ-ਬਾਪ ਨੇ ਦਿਹਾੜੀਆਂ ਵੀ ਕਰਦੇ ਨੇ, ਕਈ ਹੋਰ ਕੰਮ ਵੀ ਕਰਦੇ ਨੇ, ਤੇ ਉਹ ਬੱਚਿਆਂ ਨੂੰ ਜਿਹੜਾ ਸਮਾਂ ਨਹੀਂ ਦੇ ਪਾਉਂਦੇ। ਤੇ ਸਾਡੇ ਸਕੂਲਾਂ ਦੇ ਵਿੱਚ, ਸਰਕਾਰੀ ਸਕੂਲਾਂ ਦੇ ਵਿੱਚ ਅਸੀਂ ਇਹ ਗੱਲ ਕਰਦੇ ਹੁੰਦੇ ਹਾਂ ਕਿ ਜਿਹੜਾ ਇੱਕ ਅਧਿਆਪਕ ਹੈ ਨਾ, ਉਹ ਹੀ ਬੱਚੇ ਦਾ ਮਾਂ ਹੈ, ਉਹੀ ਬੱਚੇ ਦਾ ਪਿਓ ਹੈ, ਉਹੀ ਬੱਚੇ ਦੇ ਟੀਚਰ ਹੈ, ਉਹੀ ਹਰ ਚੀਜ਼ ਗਾਇ ਹੈ ਨਾ, ਮਤਲਬ ਉਹ ਬੱਚਾ, ਬੱਚੇ ਦੇ ਵਾਸਤੇ ਅਧਿਆਪਕ ਹੀ ਹੈ ਸਾਰਾ ਕੁਝ।
ਹੂੰ ਬਿਲਕੁਲ ਜੀ, ਬਿਲਕੁਲ।
ਕਿਉਂਕਿ ਜਦੋਂ ਤੱਕ ਬੱਚੇ ਨੇ ਘਰ ਜਾਣਾ, ਉਦੋਂ ਤੱਕ ਮਤਲਬ ਪੇਰੈਂਟਸ ਨਹੀਂ ਮਿਲਦੇ ਉਹਨੂੰ, ਤੇ ਹੋਮਵਰਕ ਵੀ ਜਿਹੜਾ ਕਰਾਉਣਾ ਉਹ ਅਸੀਂ ਹੀ ਕਰਾਉਣਾ ਹੁੰਦਾ ਹੈ।
ਹੂੰ ਬਿਲਕੁਲ। ਕੀ ਤੁਹਾਨੂੰ ਇਹ ਲੱਗਦਾ ਹੈ ਕਿ ਜਿਹੜਾ ਆਰਥਿਕ ਪੱਖ ਆ ਉਹ ਕਿਤੇ ਨਾ ਕਿਤੇ ਭਾਰੂ ਹੈ ਪੇਰੈਂਟਸ ਦੇ ਉੱਤੇ, ਮਾਤਾ ਪਿਤਾ ਦੇ ਉੱਤੇ, ਕਿ ਉਹ ਬੱਚਿਆਂ ਨੂੰ ਸਮਾਂ ਨਹੀਂ ਦੇ ਪਾ ਰਹੇ?
ਜੀ ਜੀ ਬਿਲਕੁਲ। ਆਰਥਿਕ ਪੱਖ ਅੱਜ ਕੱਲ੍ਹ ਆਪਾਂ ਨੂੰ ਪਤਾ ਹੈ ਸ਼ੀਤਲ ਜੀ, ਮਹਿੰਗਾਈ ਬਹੁਤ ਜ਼ਿਆਦਾ ਆ, ਹੈ ਨਾ, ਤੇ ਬੱਚਿਆਂ ਦੀਆਂ ਜਿਹੜੀਆਂ ਲੋੜਾਂ ਨੇ, ਬੱਚਿਆਂ ਦੀਆਂ ਜਿਹੜੀਆਂ ਡਿਮਾਂਡਸ ਨੇ, ਉਹ ਵੀ ਬਹੁਤ ਵੱਧ ਚੁੱਕੀਆਂ ਨੇ।
ਹੂੰ ਹੂੰ ਹੂੰ
ਅਸੀਂ ਦੇਖਦੇ ਹਾਂ ਬੱਚੇ ਹਰ ਚੀਜ਼ ਦੇ ਵਿੱਚ ਜਿਹੜੇ ਆ ਡਿਮਾਂਡਸ ਕਰਦੇ ਨੇ, ਸਾਨੂੰ ਇਹ ਚਾਹੀਦਾ, ਖਾਸ ਕਰ ਸੋਸ਼ਲ ਮੀਡੀਆ ਤੇ ਦੇਖ ਕੇ ਜਦੋਂ ਉਹਨਾਂ ਨੂੰ ਲੱਗਦਾ ਵੀ ਮੇਰੇ ਦੋਸਤ ਕੋਲ ਇਹ ਚੀਜ਼ ਹੈ ਜਾਂ ਮੇਰੇ ਉਹਦੇ ਕੋਲ ਇਹ ਚੀਜ਼ ਹੈ, ਮੈਂ ਉਹਦੇ ਕੋਲ ਇਹ ਚੀਜ਼ ਦੇਖੀ ਹੈ, ਜਿਹੜੀ ਸੋਸ਼ਲ ਮੀਡੀਆ ਤੇ ਦੇਖਦੇ ਨੇ ਕਿ ਉੱਥੇ ਮੈਂ ਅੱਜ ਆਹ ਨਵੀਂ ਚੀਜ਼ ਦੇਖੀ, ਮੈਨੂੰ ਵੀ ਇਹ ਚਾਹੀਦੀ ਹੈ, ਤਾਂ ਪੇਰੈਂਟਸ ਨੂੰ ਕਿਤੇ ਨਾ ਕਿਤੇ ਲੱਗਦਾ।
ਹੂੰ ਹੂੰ ਹੂੰ
ਦੇਖੋ, ਕਈ ਵਾਰ ਕੀ ਹੁੰਦਾ, ਅਸੀਂ ਉਹ ਹਾਲਾਤ ਦੇਖੇ ਹੁੰਦੇ ਨੇ ਸ਼ੀਤਲ ਜੀ ਕਿ ਸਾਨੂੰ ਉਹ ਚੀਜ਼ ਨਹੀਂ ਮਿਲੀ ਹੁੰਦੀ, ਔਰ ਅੱਜ ਦੇ ਜਿਹੜੇ ਮਾਪੇ ਨੇ ਉਹ ਚਾਹੁੰਦੇ ਨੇ ਕਿ ਸਾਡੇ ਬੱਚਿਆਂ ਨੂੰ ਹਰ ਇੱਕ ਚੀਜ਼ ਜਿਹੜੀ ਹੈ ਉਹ ਮੁਹੱਈਆ ਅਸੀਂ ਕਰਵਾਈਏ, ਉਹ ਜਿਸ ਤਰ੍ਹਾਂ ਵੀ ਕਰਵਾਈਏ।
ਹੂੰ ਹੂੰ ਇੱਛਾ ਹਰ ਮਾਂ-ਬਾਪ ਦੀ ਹੁੰਦੀ ਹੈ ਜੀ।
ਇੱਛਾ ਹੁੰਦੀ ਹੈ। ਅਸੀਂ ਵੀ ਹੁਣ ਮੇਰੇ ਬੱਚੇ ਨੇ, ਮੈਂ ਆਪਣੇ ਬੱਚਿਆਂ ਨੂੰ ਕਈ ਵਾਰ ਮੈਂ ਮਤਲਬ ਮੈਂ ਜਾਣ ਬੁੱਝ ਕੇ ਕੀ ਕਰਦੀ ਹਾਂ, ਉਸ ਚੀਜ਼ ਨੂੰ ਦੇਣ ਦੇ ਵਿੱਚ ਟਾਈਮ ਪਾਉਂਦੀ ਹਾਂ।
ਹੂੰ ਹੂੰ ਹੂੰ
ਹਰ ਚੀਜ਼ ਦੋ ਬੱਚਿਆਂ ਨੂੰ, ਪਰ ਇੱਕ ਸਮਾਂ ਪਾ ਕੇ ਕਿ ਮੇਰੇ ਕੋਲ ਹੁਣ ਨਹੀਂ ਹੈ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਲੈ ਦੂੰਗੀ, ਚਾਹੇ ਮੇਰੇ ਕੋਲ ਹੈ ਹੀ।
ਹੂੰ
ਉਹਦੇ ਨਾਲ ਕੀ ਹੁੰਦਾ ਹੈ, ਉਹਦੇ ਨਾਲ ਬੱਚੇ ਦੀ ਜਿਹੜੀ ਜ਼ਿੱਦ ਵੀ ਨਹੀਂ ਪੂਰੀ ਹੁੰਦੀ, ਔਰ ਬੱਚਾ ਉਸ ਚੀਜ਼ ਤੇ ਅੜਦਾ ਵੀ ਨਹੀਂ ਕਿ ਮੇਰੀ ਤਾਂ ਜ਼ਿੱਦ ਪੂਰੀ ਹੋ ਹੀ ਜਾਂਦੀ ਹੈ, ਮੈਂ ਜਿੱਦਾਂ ਮਰਜ਼ੀ ਜ਼ਿੱਦ ਕਰ ਲਾਂ, ਹਨਾ।
ਹੂੰ ਹੂੰ
ਤੇ ਬੱਚੇ ਦੀ ਜਿਹੜੀ ਅਸੀਂ ਲੋੜ ਵੀ ਪੂਰੀ ਕਰ ਦਈਦੀ ਹੈ, ਤੇ ਬੱਚੇ ਨੂੰ ਇੱਕ ਇਹ ਵੀ ਦੱਸਦੇ ਹਾਂ ਕਿ ਸਾਡਾ ਜਿਹੜਾ ਆਰਥਿਕ ਪਹਿਲੂ ਹੈ ਉਹ ਇੰਨਾ ਸਟਰੋਂਗ ਨਹੀਂ ਕਿ ਮੈਂ ਤੈਨੂੰ ਹੁਣੇ ਹੀ ਚੀਜ਼ ਲੈ ਕੇ ਦੇ ਦੂੰਗੀ।
ਹੂੰ ਨਾਲੇ ਮੁਨੰਜ਼ਾ ਜੀ, ਮੈਨੂੰ ਐ ਲੱਗਦਾ ਕਿ ਜਦੋਂ ਬੱਚਾ ਉਡੀਕ ਕਰਦਾ ਨਾ ਕਿਸੇ ਚੀਜ਼ ਦੀ, ਉਹਦੇ ਨਾਲ ਉਹਦੇ ਅੰਦਰ ਸਬਰ ਵੀ ਪੈਦਾ ਹੁੰਦਾ ਹੈ।
ਜੀ ਜੀ, ਸਬਰ ਵੀ ਪੈਦਾ ਹੁੰਦਾ ਤੇ ਉਹਦਾ ਚਾਅ ਹੀ ਵੱਖਰਾ ਹੁੰਦਾ।
ਬਿਲਕੁਲ।
ਜਦੋਂ ਤੁਹਾਨੂੰ ਇੱਕਦਮ ਹੀ ਤੁਹਾਨੂੰ ਕੋਈ ਚੀਜ਼ ਮਿਲ ਜਾਂਦੀ ਹੈ ਨਾ, ਇਹ ਤਾਂ ਸਾਨੂੰ ਵੀ ਪਤਾ ਹੈ ਸ਼ੀਤਲ ਜੀ, ਸਾਨੂੰ ਜਦੋਂ ਇੱਕਦਮ ਚੀਜ਼ ਮਿਲ ਜਾਂਦੀ ਹੈ ਤਾਂ ਸਾਨੂੰ ਉਹਦੀ ਵੈਲਿਊ ਜਿਹੜੀ ਹੈ ਨਾ ਉਹ ਨਹੀਂ ਪਤਾ ਚੱਲਦੀ।
ਹੂੰ <laughs> ਹਾਂ ਜੀ,
ਜਦੋਂ ਆਪਾਂ ਛੋਟੇ ਸੀਗੇ, ਆਪਾਂ ਨੂੰ ਹਰ ਚੀਜ਼ ਟਾਈਮ ਨਾਲ ਮਿਲਦੀ ਸੀ, ਹੈ ਨਾ।
ਬਿਲਕੁਲ
ਮਤਲਬ ਕਈ ਵਾਰ ਇਹ ਵੀ ਹੁੰਦਾ ਸੀ ਵੱਡੇ ਭਰਾ ਦੀ, ਵੱਡੇ ਭੈਣ ਦੀ ਉਹ ਚੀਜ਼ ਤੁਹਾਨੂੰ ਦੇ ਦੇਣੀ, ਉਸ ਤੋਂ ਬਾਅਦ ਸਾਡੇ ਤੋਂ ਬਾਅਦ ਸਾਡੇ ਛੋਟੇ ਨੂੰ ਮਿਲਦੀ ਸੀ, ਹੈ ਨਾ।
ਜੀ। ਹੂੰ ਬਿਲਕੁਲ
ਤੇ ਅੱਜ ਕੱਲ੍ਹ ਤਾਂ ਹਰ ਚੀਜ਼ ਮੁਹੱਈਆ ਹੈ।
ਜੀ।
ਇਹ ਦੱਸੋ ਕਿ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਬੱਚਿਆਂ ਨੂੰ ਸੁਣਨ ਦੇ ਲਈ ਤੇ ਸਮਝਣ ਦੇ ਲਈ ਮਾਤਾ ਪਿਤਾ ਕਿਹੜੀਆਂ ਤਕਨੀਕਾਂ ਅਪਣਾਉਣ?
ਜੀ। ਹਾਂ ਜੀ ਸ਼ੀਤਲ ਜੀ, ਮੈਂ ਤੁਹਾਨੂੰ ਅੱਗੇ ਵੀ ਦੱਸਿਆ ਕਿ ਸਭ ਤੋਂ ਪਹਿਲਾਂ ਤਾਂ ਸਾਨੂੰ ਇੱਕ ਦੋਸਤ ਬਣਨਾ ਪੈਣਾ ਹੈ ਨਾ।
ਹੂੰ
ਬੱਚੇ ਦਾ ਜਦੋਂ ਅਸੀਂ ਦੋਸਤ ਬਣਦੇ ਹਾਂ ਨਾ, ਤੇ ਫਿਰ ਬੱਚਾ ਤੁਹਾਡੇ ਨਾਲ ਹਰ ਗੱਲ ਸ਼ੇਅਰ ਵੀ ਕਰਦਾ, ਤੁਹਾਡੇ ਨਾਲ ਹਰ ਗੱਲ ਆਪਣੇ ਸਕੂਲ ਦੀ ਆ ਕੇ ਗੱਲ ਦੱਸਦਾ। ਮੰਨ ਲਓ ਜੇ ਬੱਚਾ ਆਉਂਦਾ ਕਿ ਜੀ ਮੈਂ ਮੰਮਾ ਮੇਰੇ ਇੰਨੇ ਨੰਬਰ ਆਏ ਨੇ, ਅਸੀਂ ਲੱਗੇ ਹੋਏ ਹਾਂ ਰੋਟੀ ਬਣਾਉਣ, ਬੇਟਾ ਪਹਿਲਾਂ ਆਪਣੇ ਪਾਪਾ ਨੂੰ ਦੱਸੋ।
ਹੂੰ
ਪਾਪਾ ਉੱਧਰ ਆਪਣੇ ਕੰਮ ਦੇ ਵਿੱਚ ਬਿਜ਼ੀ ਨੇ, ਆਫਿਸ ਦਾ ਕੰਮ ਚੱਲ ਰਿਹਾ, ਉਹ ਕਹਿੰਦੇ ਨਹੀਂ ਬੇਟਾ ਮੇਰੇ ਕੋਲ ਟਾਈਮ ਨਹੀਂ, ਮੈਂ ਤੇਰੇ ਤੋਂ ਬਾਅਦ ਚੋਂ ਸੁਣਦਾ, ਹੈ ਨਾ।
ਹੂੰ
ਉਹਦੇ ਨਾਲ ਕੀ ਹੁੰਦਾ, ਬੱਚੇ ਦਾ ਜਿਹੜਾ ਉਹ ਬੱਚਾ ਦਬ ਜਾਂਦਾ ਆ।
ਹੂੰ
ਜੇ ਅਸੀਂ ਉਸ ਪਿੱਛੇ ਪੂਰਾ ਦਿਨ ਆਪਣਾ ਦੇ ਸਕਦੇ ਹਾਂ ਉਹਦੇ ਵਾਸਤੇ, ਕਮਾਉਣ ਵਾਸਤੇ, ਘਰ ਵਾਸਤੇ, ਤਾਂ ਅਸੀਂ ਉਹਨੂੰ ਅੱਧਾ ਘੰਟਾ ਇਹ ਵੀ ਦਈਏ ਕਿ ਉਹਦੀਆਂ ਗੱਲਾਂ ਸੁਣੀਏ। ਜੇ ਅਸੀਂ ਉਹਦੀਆਂ ਗੱਲਾਂ ਨਹੀਂ ਸੁਣਦੇ ਤਾਂ ਸ਼ੀਤਲ ਜੀ ਕੀ ਹੁੰਦਾ ਹੈ ਕਿ ਬੱਚਾ ਜਿਹੜਾ ਉਹ ਬਾਹਰ ਉਹ ਰਿਸ਼ਤਾ ਲੱਭਦਾ ਜਿਹਨੂੰ ਉਹ ਆਪਣੀ ਸਾਰੀ ਗੱਲ, ਸਾਰੀ ਆਪਣੀ ਭੜਾਸ ਕੱਢ ਸਕੇ।
ਜੀ। ਹੂੰ ਹੂੰ
ਤੇ ਜਦੋਂ ਅਸੀਂ ਉਹਦੀ ਗੱਲ ਸੁਣ ਲੈਂਦੇ ਹਾਂ ਤਾਂ ਉਹ ਬੱਚਾ ਬਾਹਰ ਕਦੇ ਵੀ ਨਹੀਂ ਜਾਊਗਾ।
ਹੂੰ
ਔਰ ਸਾਨੂੰ ਇਹ ਨਹੀਂ ਪਤਾ ਹੁੰਦਾ ਕਿ ਬਾਹਰ ਜਿਹੜੀ ਉਹਨੂੰ ਕੰਪਨੀ ਮਿਲਣੀ ਹੈ ਉਹ ਵਧੀਆ ਹੈ ਵੀ ਜਾਂ ਨਹੀਂ।
ਹੂੰ ਹੂੰ ਬਿਲਕੁਲ, ਬਾਹਰਲੇ ਜਿਹੜੇ ਤੱਤ ਨੇ ਉਹ ਚੰਗੇ ਨੇ ਕਿ ਮਾੜੇ ਨੇ, ਇਹਦਾ ਨਹੀਂ ਪਤਾ ਲੱਗਦਾ।
ਜੀ ਬਿਲਕੁਲ, ਕਿਉਂਕਿ ਹਮੇਸ਼ਾ ਇਹ ਨਹੀਂ ਹੁੰਦਾ ਕਿ ਸਾਨੂੰ ਅੱਛੇ ਲੋਕ ਹੀ ਮਿਲਦੇ ਨੇ।
ਹਾਂਜੀ, ਬਿਲਕੁਲ।
ਅਸੀਂ ਹੁਣ ਸਾਡੀ ਜ਼ਿੰਦਗੀ ਦਾ ਇੰਨਾ ਐਕਸਪੀਰੀਅੰਸ ਵੀ ਹੋ ਚੁੱਕਿਆ ਹੈ, ਅਸੀਂ ਵੀ ਦੇਖਦੇ ਹਾਂ ਕਿ ਹਰ ਵਾਰ ਸਾਨੂੰ ਚੰਗੇ ਲੋਕ ਨਹੀਂ ਮਿਲਦੇ।
ਹੂੰ
ਕਈ ਵਾਰ ਬੱਚੇ ਨੂੰ ਉਹ ਬੁਰੀ ਆਦਤ ਵੱਲ ਲੈ ਕੇ ਜਾ ਸਕਦੇ ਨੇ, ਕਈ ਵਾਰ ਬੁਰੇ ਕੰਮ ਵੱਲ ਲੈ ਕੇ ਜਾ ਸਕਦੇ ਨੇ, ਹੈ ਨਾ।
ਹੂੰ ਹੂੰ ਹੂੰ
ਜਿੱਦਾਂ ਕੁੜੀਆਂ ਦੀ ਤਾਂ ਅੱਜ ਕੱਲ੍ਹ ਆਪਾਂ ਦੇਖਦੇ ਹੀ ਹਾਂ ਵੀ ਕੁੜੀਆਂ ਦੀ ਇੱਜ਼ਤ ਦੇ ਉੱਪਰ ਕਿੰਨਾ ਕੁਝ ਹੋ ਰਿਹਾ, ਤੇ ਉਹਦੇ ਵਾਸਤੇ ਤਾਂ ਸਭ ਤੋਂ ਇੰਪੋਰਟੈਂਟ ਗੱਲ ਹੁੰਦੀ ਹੈ ਕਿ ਕੁੜੀ ਨੂੰ ਸੁਣਨਾ, ਕੁੜੀ ਨੂੰ ਸਮਝਣਾ, ਉਹਦੀ ਗੱਲ ਨੂੰ ਸਮਝਣਾ, ਉਹਦੇ ਜਿਹੜੇ ਭਾਵ ਨੇ, ਹਾਵ ਭਾਵ ਨੇ, ਉਹਦੀ ਗੱਲ ਨੂੰ ਸੁਣਨਾ, ਉਹਦੇ ਦੋਸਤਾਂ ਬਾਰੇ ਵੀ ਸੁਣਨਾ।
ਹੂੰ ਹੂੰ ਸੁਣਨਾ ਸਮਝਣਾ, ਬਿਲਕੁਲ। ਹੂੰ
ਇਹ ਨਹੀਂ ਕਿ ਉਹ ਜੇ ਕਿਸੇ ਮੁੰਡੇ ਦੀ ਗੱਲ ਕਰ ਰਹੀ ਹੈ ਅਸੀਂ ਇਹ ਕਹੀਏ ਵੀ ਯਾਰ ਤੂੰ ਮਤਲਬ ਇਹ ਬੱਚਾ ਜਿਹੜਾ ਹੈ ਇਹ ਗਲਤ ਮਤਲਬ ਪਾਸੇ ਜਾ ਰਿਹਾ, ਇਹ ਮੁੰਡੇ ਦੀਆਂ ਗੱਲਾਂ ਕਰ ਰਹੀ ਹੈ।
ਹੂੰ ਜਾਂ ਉਹਨੂੰ ਉੱਥੇ ਹੀ ਪਹਿਲਾਂ ਉਹਦੀ ਗੱਲ ਨਾ ਸੁਣਨਾ, ਉਹਨੂੰ ਰੋਕ ਦੇਣਾ।
ਹਾਂ, ਉੱਥੇ ਉਹਦੀ ਗੱਲ ਨਾ ਕਰੀਏ ਵੀ ਤੂੰ ਮੁੰਡੇ ਦੀ ਗੱਲ ਕਿਉਂ ਕਰ ਰਹੀ ਹੈ।
ਹੂੰ ਜੀ।
ਦੇਖੋ ਜੇ ਅਸੀਂ ਹੁਣ ਕਹਿੰਦੇ ਨਹੀਂ ਹੁੰਦੇ, ਆਪਾਂ ਨੂੰ ਵੀ ਬੱਚਿਆਂ ਦੇ ਨਾਲ ਬਦਲਣਾ ਪੈਣਾ। ਜੇ ਬੱਚਿਆਂ ਦਾ ਜਿਹੜੇ ਦਿਮਾਗ ਉਹ ਉਹ ਖੁੱਲ੍ਹ ਰਹੇ ਨੇ ਨਾ, ਤੇ ਸਾਨੂੰ ਵੀ ਆਪਣੇ ਦਿਮਾਗ ਖੋਲ੍ਹਣੇ ਪੈਣੇ ਆ, ਹੈ ਨਾ।
ਹੂੰ ਹੂੰ ਹੂੰ
ਕਈ ਵਾਰ ਆਪਣੇ ਕੋਲ ਕੀ ਹੁੰਦਾ, ਆਪਣਾ ਦਿਲ ਨਹੀਂ ਕਰਦਾ ਹੁੰਦਾ ਕਿ ਅਸੀਂ, ਜਿੱਦਾਂ ਮੇਰੇ ਹਸਬੈਂਡ ਨੇ, ਉਹਨਾਂ ਨੂੰ ਘੁੰਮਣਾ ਨਹੀਂ ਪਸੰਦ, ਹੈ ਨਾ, ਤੇ ਪਰ ਅਸੀਂ ਕੀ ਉਹ ਕੀ ਕਰਦੇ ਨੇ, ਜਦੋਂ ਬੱਚਿਆਂ ਦੇ ਬੱਚਿਆਂ ਨੂੰ ਘੁੰਮਣਾ ਪਸੰਦ ਹੈ, ਮੈਨੂੰ ਘੁੰਮਣਾ ਪਸੰਦ ਹੈ, ਤੇ ਉਹ ਸਾਡੇ ਲਈ ਓਨਾ ਸਮਾਂ ਕੱਢਦੇ ਨੇ ਕਿ ਅਸੀਂ ਘੁੰਮ ਸਕੀਏ, ਹੈ ਨਾ।
ਹੂੰ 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 ਹੂੰ
ਤੇ ਉਹਦੇ ਨਾਲ ਕੀ ਹੁੰਦਾ, ਉਹਨਾਂ ਨੇ ਆਪਣਾ ਫੋਨ ਬੰਦ ਕਰ ਲੈਣਾ ਤੇ ਉਹ ਬੱਚਿਆਂ ਨੂੰ ਪੂਰਾ ਟਾਈਮ ਦਿੰਦੇ ਨੇ ਇਸ ਚੀਜ਼ 'ਚ।
ਬਿਲਕੁਲ, ਮਤਲਬ ਕਿ ਇੱਕ ਦੂਜੇ ਦੀਆਂ ਜ਼ਰੂਰਤਾਂ ਨੂੰ ਸਮਝਦਿਆਂ ਹੋਇਆਂ ਥੋੜਾ ਬਹੁਤ ਜਿਹੜਾ ਆਪਣੇ ਆਪ ਨੂੰ ਬਦਲਣਾ, ਲਚਕੀਲਾਪਣ ਆਪਣੇ ਆਪ 'ਚ ਲੈ ਕੇ ਆਉਣਾ, ਉਹਦੇ ਨਾਲ ਪਰਿਵਾਰ ਚੱਲਦੇ ਨੇ।
ਹਾਂਜੀ ਹਾਂਜੀ, ਲਚਕੀਲਾਪਨ ਹੋਣਾ ਚਾਹੀਦਾ। ਜੀ ਜੀ ਜੀ
ਜਿਵੇਂ ਆਪਾਂ ਗੱਲ ਕੀਤੀ ਕਿ ਬੱਚਿਆਂ ਨੂੰ ਬੋਲਣ ਦੀ ਆਜ਼ਾਦੀ ਦੇਣੀ ਚਾਹੀਦੀ ਆ, ਖਾਸ ਕਰਕੇ ਕੁੜੀਆਂ ਨੂੰ, ਹਨਾ।
ਜੀ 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 ਜੀ
ਮਾਵਾਂ ਜਿਹੜੀਆਂ ਨੇ ਉਹ ਬੱਚਿਆਂ ਦੀ ਗੱਲ ਜ਼ਰੂਰ ਸੁਣਨ, ਤੇ ਖਾਸ ਕਰਕੇ ਲੜਕੀਆਂ ਦੀ।
ਬਿਲਕੁਲ। ਜੀ ਬਿਲਕੁਲ।
ਬਿਲਕੁਲ, ਜੇਕਰ ਅਸੀਂ ਘਰ ਦੇ ਵਿੱਚ ਹੀ ਰੋਕ ਦੇਵਾਂਗੇ ਤਾਂ ਫਿਰ ਉਹਨਾਂ ਦੇ ਵਿੱਚ ਜਿਹੜਾ ਇੱਕ ਬੋਲਣ ਦਾ ਜਿਹੜਾ ਇੱਕ ਹੌਸਲਾ ਆ ਉਹ ਕਦੇ ਵੀ ਨਹੀਂ ਬਣ ਕੇ ਸਾਹਮਣੇ ਆਊਗਾ।
ਹਾਂਜੀ, ਜੀ ਜੀ ਨਹੀਂ, ਨਾਲੇ ਨਾਲੇ ਇਹ ਵੀ ਹੋਊਗਾ ਨਾ ਕਿ ਉਹ ਸ਼ੀਤਲ ਜੀ ਬਾਹਰ ਉਹ ਰਿਸ਼ਤਾ ਲੱਭ ਲੈਣਗੇ, ਉਹਦੇ ਨਾਲ ਫਿਰ ਸਾਨੂੰ ਬਾਅਦ ਚੋਂ ਪ੍ਰੋਬਲਮ ਆਉਣੀ ਹੈ, ਹਨਾ, ਵੀ ਅਸੀਂ ਕੀ ਕਰੀਏ ਹੁਣ, ਬੱਚਾ ਤਾਂ ਬਾਹਰ ਨੂੰ ਜਾ ਰਿਹਾ ਹੈ, ਬੱਚਾ ਇੱਦਾਂ।
ਬਿਲਕੁਲ। ਹੂੰ ਹੂੰ
ਕਈ ਵਾਰ ਇਹ ਵੀ ਹੁੰਦਾ, ਦੇਖੋ ਰੱਬ ਨਾ ਕਰੇ ਕਿਸੇ ਦੀ ਕੁੜੀ ਇਸ ਪਾਸੇ ਜਾਵੇ, ਤੇ ਉਹਨਾਂ ਨੂੰ ਇਹ ਹੁੰਦਾ ਕਿ ਜਦੋਂ ਅਸੀਂ ਉਹਨਾਂ ਦੀ ਗੱਲ ਨਹੀਂ ਸੁਣਾਂਗੇ ਤਾਂ ਜਿੱਥੇ ਜਿਸ ਚੀਜ਼ ਤੇ ਤੁਸੀਂ ਬੱਚੇ ਨੂੰ ਜ਼ਿਆਦਾ ਸਖਤੀ ਨਾਲ ਰੱਖਦੇ ਹੋ ਨਾ, ਬੱਚਾ ਉਸੇ ਚੀਜ਼ ਵੱਲ ਜਾਂਦਾ ਹੈ।
ਹੂੰ ਬਿਲਕੁਲ, ਜੇਕਰ ਉਹਦੀ ਕਾਉਂਸਲਿੰਗ ਕਰ ਲਈ ਜਾਏ ਮੈਨੂੰ ਲੱਗਦਾ ਫਿਰ ਜ਼ਿਆਦਾ ਸੌਖਾ ਹੋ ਜਾਊਗਾ।
ਜੀ ਜੀ, ਕਾਉਂਸਲਿੰਗ ਵੀ, ਔਰ ਤੁਸੀਂ ਬਿਹੇਵ ਹੀ ਉਸ ਬੱਚੇ ਨਾਲ ਉਦਾਂ ਦਾ ਕਰ ਲਓ ਕਿ ਬੱਚੇ ਦੀ ਗੱਲ ਸੁਣ ਲਓ, ਉਹ ਬੱਚਾ ਤੁਹਾਨੂੰ ਹੀ ਆ ਕੇ ਦੱਸੇਗਾ ਫਿਰ ਵੀ ਇਹ ਮੇਰੀ ਗੱਲ ਸੁਣਦੇ ਨੇ ਔਰ ਮੈਨੂੰ ਇਹ ਕੁਝ ਕਹਿ ਵੀ ਨਹੀਂ ਰਹੇ।
ਜੀ। ਹੂੰ ਹੂੰ
ਹਾਂ, ਜਿੱਥੇ ਤੁਹਾਨੂੰ ਲੱਗਦਾ ਵੀ ਬੱਚਾ ਕਿਤੇ ਗਲਤ ਹੈ, ਉਹਨੂੰ ਜ਼ਰੂਰ ਉਹ ਗੱਲ ਦੱਸ ਦਿਓ, ਬੇਟਾ ਵੀ ਇੱਦਾਂ ਨਹੀਂ ਕਰਨਾ, ਥੋੜਾ ਜਿਹਾ ਇਸ ਚੀਜ਼ ਤੋਂ ਬਚ ਕੇ ਰਹੋ, ਹਨਾ।
ਹੂੰ ਹੂੰ ਜੀ।
ਹਾਂਜੀ।
ਇੱਕ ਕਈ ਵਾਰੀ ਵੇਖਣ ਚ ਆਇਆ ਪਰਿਵਾਰਾਂ ਦੇ ਵਿੱਚ ਮੁਨੈਨਜ਼ਾ ਜੀ ਕਿ ਬੱਚਾ ਬੱਚੇ ਦਾ ਆਪਣੀ ਜ਼ਿੰਦਗੀ 'ਚ ਪੜ੍ਹਨ ਤੋਂ ਬਾਅਦ ਜੋ ਵੀ ਕੋਈ ਕੋਰਸ ਕਰਨਾ ਚਾਹੁੰਦਾ ਆ ਉਹ ਜਾਂ ਜਿਸ ਵੀ ਫੀਲਡ ਨੂੰ ਉਹ ਚੁਣਦਾ ਆ, ਉਹਦਾ ਰੁਝਾਨ ਕਿਤੇ ਹੋਰ ਹੁੰਦਾ ਆ, ਪਰ ਮਾਂ-ਬਾਪ ਉਹਦੇ ਤੋਂ ਕੁਝ ਹੋਰ ਕਰਵਾਉਣਾ ਚਾਹੁੰਦੇ ਹੁੰਦੇ ਨੇ।
ਹੂੰ ਹੂੰ ਜੀ ਜੀ ਜੀ
ਉੱਥੇ ਵੀ ਮਾਂ-ਬਾਪ ਦਾ ਆਪਣੇ ਬੱਚੇ ਦੇ ਨਾਲ ਜਿਹੜਾ ਜਾਂ ਬੱਚਿਆਂ ਦਾ ਆਪਣੇ ਮਾਂ-ਬਾਪ ਦੇ ਪ੍ਰਤੀ ਤਲਖੀ ਪੈਦਾ ਹੁੰਦੀ ਹੈ, ਇਹੋ ਜਿਹੇ ਮੌਕੇ ਦੇ ਉੱਤੇ ਕਿਵੇਂ ਹੈਂਡਲ ਕੀਤਾ ਜਾ ਸਕਦਾ?
ਜੀ ਤਲਖੀ ਪੈਦਾ ਹੋ ਜਾਂਦੀ ਹੈ। ਜੀ ਜੀ। ਸ਼ੀਤਲ ਜੀ, ਅੱਜ ਕੱਲ੍ਹ ਵੈਸੇ ਇਹ ਚੀਜ਼ ਬਹੁਤ ਘੱਟ ਹੈ ਜੋ ਮੈਂ ਨੋਟਿਸ ਕਰ ਰਹੀ ਹਾਂ, ਮੇਰਾ ਜਿਹੜਾ ਆਲਾ ਦੁਆਲਾ ਹੈਗਾ ਉਹਦੇ ਵਿੱਚ ਮੈਂ ਨੋਟਿਸ ਕਰ ਰਹੀ ਹਾਂ।
ਹੂੰ
ਪਹਿਲਾਂ ਆਪਣੇ ਵੇਲੇ ਹੁੰਦਾ ਸੀ ਕਿ ਮਾਂ-ਬਾਪ ਹੀ ਮਤਲਬ ਸੁਪੀਰੀਅਰ ਹੁੰਦੇ ਸੀ, ਸਾਰਾ ਕੁਝ ਉਹੀ ਡਿਸਾਈਡ ਕਰਦੇ ਸੀ, ਅਸੀਂ ਕੀ ਪਾਉਣਾ, ਅਸੀਂ ਕੀ ਖਾਣਾ, ਅਸੀਂ ਕਿੱਥੇ ਜਾਣਾ, ਕੀ ਅਸੀਂ ਫੀਲਡ ਚੁਣਨਾ ਹੈ।
ਹੂੰ ਹੂੰ
ਪਰ ਅੱਜ ਕੱਲ੍ਹ ਉਹ ਗੱਲ ਨਹੀਂ ਹੈ।
ਹੂੰ
ਮੇਰੀ ਬੱਚੀ ਪੇਂਟਿੰਗ ਬਹੁਤ ਅੱਛੀ ਕਰਦੀ ਹੈ, ਵਾਟਰ ਕਲਰ ਆਰਟਿਸਟ ਹੈ ਉਹ, ਤੇ ਮੈਂ ਉਹਨੂੰ ਕਿਹਾ ਸੀਗਾ ਵੀ ਤੂੰ ਵਾਟਰ ਕਲਰ ਆਰਟਿਸਟ ਵੱਲ ਜਾ, ਵੀ ਤੂੰ ਉੱਧਰ ਜਾ, ਮੈਨੂੰ ਕੋਈ ਪ੍ਰੋਬਲਮ ਨਹੀਂ।
ਹੂੰ
ਜੇ ਜੇ ਕਾਲਜ ਆਫ ਆਰਟਸ ਆਪਾਂ ਸਭ ਜਾਣਦੇ ਹਾਂ ਕਿ ਸਭ ਤੋਂ ਬੈਸਟ ਕਾਲਜ ਹੈ।
ਹੂੰ
ਮੈਂ ਉਹਨੂੰ ਚਾਹੁੰਦੀ ਸੀ ਕਿ ਤੂੰ ਜਿੰਨੀ ਮਰਜ਼ੀ ਟ੍ਰੇਨਿੰਗ ਲੈ, ਜਿੰਨੇ ਮਰਜ਼ੀ ਪੈਸੇ ਖਰਚ, ਤੂੰ ਉੱਥੇ ਜਾ। ਬਟ ਉਹਨੇ ਚੁਣਿਆ ਕਿ ਨਹੀਂ ਮੰਮਾ, ਮੈਂ ਮੈਂ ਕਲੈਟ ਕਰਨਾ ਤੇ ਮੈਂ ਐਲ ਐਲ ਬੀ ਵੱਲ ਜਾਣਾ, ਮੈਂ ਜੱਜ ਬਣਨਾ ਹੈ, ਹਨਾ।
ਹੂੰ ਹੂੰ
ਤੇ ਫਿਰ ਮੈਨੂੰ ਇਹ ਹੋਇਆ ਵੀ ਠੀਕ ਹੈ, ਜੇ ਤੇਰਾ ਉਹ ਇਰਾਦਾ ਤੇ ਤੂੰ ਉੱਧਰ ਜਾ।
ਹੂੰ ਹੂੰ
ਤੇ ਜਦੋਂ ਅਸੀਂ ਇਸ ਚੀਜ਼ ਦੇ ਬੱਚੇ ਦੇ ਹਾਮੀ ਭਰ ਦਿੰਦੇ ਹਾਂ ਨਾ, ਤਾਂ ਤੁਹਾਨੂੰ ਉਸ ਦੇ ਰਿਜ਼ਲਟ ਜ਼ਿਆਦਾ ਆਉਂਦੇ ਨੇ। ਹੁਣ ਮੇਰੇ ਬੱਚੇ ਨੂੰ ਮੈਥ ਪਸੰਦ ਨਹੀਂ ਹੈ ਤੇ ਮੈਂ ਉਹਨੂੰ ਕਹਾਂ ਨਹੀਂ ਜੀ ਤੂੰ ਨਾਨ ਮੈਡੀਕਲ ਹੀ ਕਰਨਾ, ਤੇ ਉੱਥੇ ਉਹਨੂੰ ਮੈਥ ਪੜ੍ਹਨਾ ਪਊਗਾ, ਤੇ ਉਹ ਮੈਥ ਦੇ ਵਿੱਚ ਕਿੱਦਾਂ ਸਕੋਰ ਕਰ ਸਕਦਾ, ਕਿੱਦਾਂ ਉਹ ਨੰਬਰ ਲੈ ਸਕਦਾ, ਹੈ ਨਾ।
ਹੂੰ ਹੂੰ ਬੱਚੇ ਦੀ ਦਿਲਚਸਪੀ ਨਹੀਂ ਆ ਉਸ ਵਿਸ਼ੇ ਦੇ ਉੱਤੇ।
ਜੀ, ਕਈ ਵਾਰ ਇਹ ਹੁੰਦਾ ਸ਼ੀਤਲ ਜੀ, ਅੱਜ ਕੱਲ੍ਹ ਸਕੂਲਸ ਦੇ ਵਿੱਚ ਕਿੰਨਾ ਕੰਮ ਹੈ ਤੇ ਬੱਚੇ ਕਈ ਵਾਰ ਥੱਕੇ ਹੁੰਦੇ ਨੇ।
ਜੀ।
ਜੇ ਮੈਂ ਉਹਨੂੰ ਕਹਾਂ ਨਹੀਂ ਜੀ ਤੂੰ ਪੜ੍ਹਨਾ ਹੀ ਪੜ੍ਹਨਾ, ਪੜ੍ਹਨਾ ਹੀ ਪੜ੍ਹਨਾ, ਉਹ ਪੜ੍ਹਨ ਵੀ ਬੈਠ ਜਾਊਗਾ ਨਾ, ਉਹਦਾ ਧਿਆਨ ਨਹੀਂ ਹੋਊਗਾ, ਉਹਦਾ ਫੋਕਸ ਨਹੀਂ ਹੋਊਗਾ ਉਸ ਚੀਜ਼ ਵੱਲ, ਹੈ ਨਾ।
ਹੂੰ ਹੂੰ
ਤੇ ਜਿਸ ਚੀਜ਼ ਵੱਲ ਉਹਦਾ ਧਿਆਨ ਹੈ, ਜਿਸ ਚੀਜ਼ ਵੱਲ ਉਹਦਾ ਫੋਕਸ ਹੈ, ਜਿਸ ਚੀਜ਼ 'ਚ ਉਹਦਾ ਇੰਟਰਸਟ ਹੈ, ਰੁਚੀ ਹੈ, ਤੇ ਕਿਉਂ ਨਾ ਆਪਾਂ ਉਸ ਬੱਚੇ ਨੂੰ ਉਸ ਵੱਲ ਲੈ ਕੇ ਜਾਈਏ, ਹੈ ਨਾ।
ਹੂੰ ਹੂੰ
ਸਗੋਂ ਸਾਨੂੰ ਐਪਰੀਸ਼ੀਏਟ ਕਰਨਾ ਚਾਹੀਦਾ ਉਸ ਦੇ ਬੱਚੇ ਦੇ ਇਸ ਚੀਜ਼ ਨੂੰ, ਖਾਸ ਕਰ ਜੇ ਉਹ ਬੱਚਾ ਉਸ ਚੀਜ਼ ਨੂੰ ਜ਼ਿਆਦਾ ਪਸੰਦ ਕਰਦਾ।
ਹੂੰ
ਹਾਂ, ਜੇ ਕਿਤੇ ਲੱਗਦਾ ਕਿ ਉਹ ਫੀਲਡ ਉਹਦੇ ਵਾਸਤੇ ਨਹੀਂ ਸਹੀ ਜਾਂ ਉਹਦੇ ਨਾਲ ਉਹਨੂੰ ਉਹ ਜਿਹੜਾ ਰੁਜ਼ਗਾਰ ਵੀ ਤਾਂ ਆਪਾਂ ਦੇਖਣਾ ਨਾ ਕਿ ਬੱਚਾ ਜਿਹੜਾ ਆਪਣੀ ਜੀਵਿਕਾ ਜਿਹੜੀ ਚਲਾ ਸਕੇ, ਜੀਵਨ ਨੂੰ ਅੱਛੇ ਤਰੀਕੇ ਨਾਲ ਚਲਾ ਸਕੇ, ਤੇ ਫਿਰ ਉੱਥੇ ਉਹ ਵੀ ਦੇਖਣਾ ਪੈਣਾ, ਉੱਥੇ ਉਹਨੂੰ ਥੋੜਾ ਸਮਝਾ ਕੇ ਆਪਾਂ ਕਰ ਕਰ ਸਕਦੇ ਹਾਂ।
ਹੂੰ ਜੀ ਜੀ। ਹੂੰ ਹੂੰ ਬਿਲਕੁਲ। ਕੀ ਲੱਗਦਾ ਹੈ ਕਿ ਅਜੋਕੇ ਮਾਂ-ਬਾਪ ਦੇ ਵਿੱਚ ਕਿਹੜੀਆਂ ਹੋਰ ਤਬਦੀਲੀਆਂ ਲਿਆਉਣ ਦੀ ਜ਼ਰੂਰਤ ਆ?
ਜਿਸ ਤਰ੍ਹਾਂ ਦੇ ਹਾਲਾਤ ਚੱਲ ਰਹੇ ਨੇ ਸ਼ੀਤਲ ਜੀ, ਜਿਸ ਤਰ੍ਹਾਂ ਦਾ ਆਪਾਂ ਮਾਹੌਲ ਹੈ, ਆਲਾ ਦੁਆਲਾ ਹੈ, ਉੱਥੇ ਸਭ ਤੋਂ ਪਹਿਲੀ ਤਾਂ ਗੱਲ ਇਹੀ ਹੈ ਕਿ ਮਾਂ-ਬਾਪ ਲਚਕੀਲੇ ਹੋਣੇ ਚਾਹੀਦੇ ਨੇ, ਹੈ ਨਾ?
ਹੂੰ
ਲਚਕੀਲੇ ਇਨ ਦਾ ਸੈਂਸ ਕਿ ਸਾਨੂੰ ਬੱਚਿਆਂ ਦੀ ਗੱਲ ਸੁਣਨੀ, ਬੱਚਿਆਂ ਦੇ ਮੁਤਾਬਕ ਢਲਣਾ ਆਉਣਾ ਚਾਹੀਦਾ।
ਹੂੰ
ਜੇ ਬੱਚਾ ਕਹਿੰਦਾ ਹੈ ਕਿ ਮੈਨੂੰ ਮੈਨੂੰ ਆਹ ਚੀਜ਼ ਚਾਹੀਦੀ ਹੈ, ਮੈਨੂੰ ਉਹ ਚੀਜ਼ ਚਾਹੀਦੀ ਹੈ, ਠੀਕ ਹੈ, ਮੈਂ ਜਿਸ ਤਰ੍ਹਾਂ ਕਹਿ ਰਹੀ ਹਾਂ ਕਿ ਸਮਾਂ ਪਾ ਕੇ ਦਿਓ, ਪਰ ਉਹਨੂੰ ਲੈ ਦਿਓ, ਹੈ ਨਾ?
ਹੂੰ
ਤੇ ਜਿੱਥੇ ਉਹਨਾਂ ਦੀ ਗੱਲ ਹੈ ਕਿ ਮੈਂ ਇਹ ਹੀ ਬਣਨਾ ਹੈ, ਤੇ ਉੱਥੇ ਹਾਂ ਠੀਕ ਹੈ, ਤੁਸੀਂ ਇਹ ਕਰ ਸਕਦੇ ਹੋ।
ਹੂੰ
ਜਿੱਥੇ ਤੁਹਾਨੂੰ ਲੱਗਦਾ ਕਿ ਉਹਦੇ ਵਿੱਚ ਥੋੜ੍ਹੀ ਜਿਹੀ, ਜੇ ਉਹ ਫੀਲਡ ਜਿਹੜਾ ਜ਼ਿਆਦਾ ਅੱਛਾ ਨਹੀਂ ਹੈ ਜਾਂ ਕੁਝ ਇੱਦਾਂ ਦਾ ਹੈ ਜਿਹੜਾ ਉਹਨੂੰ ਜਾ ਕੇ ਅੱਗੇ ਉਹ ਰੁਜ਼ਗਾਰ ਨਹੀਂ ਦੇ ਸਕਦਾ ਜਿਹਦੇ ਨਾਲ ਉਹ ਆਪਣੀ ਜੀਵਿਕਾ ਨੂੰ ਚੰਗੀ ਤਰ੍ਹਾਂ ਕਰ ਸਕੇ ਪੂਰਾ, ਤੇ ਉਹਦੇ ਵਿੱਚ ਤੁਸੀਂ ਉਹਨੂੰ ਨਾਲ ਉਹਦੇ ਨਾਲ ਰਹਿੰਦੇ ਹੀ ਉਹਦਾ ਇੰਟਰਸਟ ਜ਼ਰੂਰ ਉਸ ਚੀਜ਼ ਨੂੰ ਨਾਲ ਨਾਲ ਤੁਸੀਂ ਚਲਾ ਸਕਦੇ ਹੋ ਕਿ ਨਾਲ ਨਾਲ ਉਹਨੂੰ ਕਹੋ ਵੀ ਤੂੰ ਇਹ ਰੱਖ ਜਾਰੀ, ਪਰ ਨਾਲ ਨਾਲ ਇਹ ਵੀ ਕਰ ਲੈ ਤਾਂ ਕਿ ਤੇਰਾ ਜਿਹੜਾ ਰੁਜ਼ਗਾਰ ਹੈ ਉਹ ਅੱਛੇ ਤਰੀਕੇ ਨਾਲ ਤੂੰ ਪ੍ਰਾਪਤ ਕਰ ਸਕੇ, ਹੈ ਨਾ?
ਹੂੰ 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 ਜੀ। ਹੂੰ ਹੂੰ ਬਿਲਕੁਲ। ਮੁਨੰਜ਼ਾ ਜੀ, ਮੈਂ ਬਹੁਤ ਸਾਰੇ ਪਰਿਵਾਰਾਂ ਦੇ ਵਿੱਚ ਇਸ ਤਰ੍ਹਾਂ ਵੀ ਵੇਖਿਆ ਕਿ ਮਾਂ-ਬਾਪ ਜਦੋਂ ਬੱਚਾ ਅਠਾਰਾਂ ਜਾਂ ਵੀਹ ਸਾਲ ਦਾ ਹੋ ਜਾਂਦਾ, ਉਸ ਤੋਂ ਬਾਅਦ ਇਹ ਕਹਿੰਦੇ ਹੁੰਦੇ ਨੇ ਕਿ ਜੋ ਤੂੰ ਕਰਨਾ ਚਾਹੁੰਦਾ ਆ ਜਾਂ ਜੋ ਤੇਰਾ ਫੈਸਲਾ ਉਹ ਤੂੰ ਲੈ ਸਕਦਾ ਆ, ਪਰ ਉਹਦੇ ਵਿੱਚ ਕੀ ਨੁਕਸਾਨ ਹੋਣਗੇ ਜਾਂ ਕੀ ਤੈਨੂੰ ਫਾਇਦੇ ਹੋਣਗੇ ਉਹ ਦੱਸਣਾ ਸਾਡਾ ਫਰਜ਼ ਆ।
ਜੀ ਬਿਲਕੁਲ ਬਿਲਕੁਲ, ਹਾਂਜੀ।
ਇਦਾਂ ਕਰਨ ਨਾਲ ਤੁਹਾਨੂੰ ਕੀ ਲੱਗਦਾ ਹੈ ਕਿ ਬੱਚਾ ਆਪ ਸੋਚ ਲੈਂਦਾ ਹੈ ਕਿ ਮੇਰੇ ਲਈ ਕੀ ਠੀਕ ਹੈ, ਗਲਤ ਹੈ?
ਨਹੀਂ, ਇਹ ਗੱਲ ਨਹੀਂ ਹੈਗੀ ਕਿ ਮੈਂ ਤੁਹਾਨੂੰ ਉਹੀ ਗੱਲ ਕਹਿ ਰਹੀ ਹਾਂ ਨਾ ਕਿ ਆਪਾਂ ਨੂੰ ਉਹਨੂੰ ਕੁਝ ਨਾ ਕੁਝ ਤਰੀਕੇ ਦਿਖਾ ਕੇ, ਜਿੱਦਾਂ ਹੁਣ ਮੰਨ ਲਓ ਤੁਹਾਡੇ ਕੋਈ ਤੁਸੀਂ ਜ਼ਿੰਦਗੀ 'ਚ ਇੰਨੇ ਲੋਕਾਂ ਨੂੰ ਮਿਲੇ ਹੋ, ਜੇ ਤੁਹਾਨੂੰ ਲੱਗਦਾ ਹੈ ਕਿ ਉਹ ਇਨਸਾਨ ਨੇ ਉਹ ਵਾਲਾ ਕੋਈ ਕਰੀਅਰ ਚੁਣਿਆ ਤੇ ਉਹਦੇ ਨਾਲ ਇਹ ਪ੍ਰੋਬਲਮ ਆਈ, ਤੇ ਤੁਸੀਂ ਉਹਦੀ ਐਗਜ਼ਾਮਪਲ ਦੇ ਸਕਦੇ ਹੋ।
ਹੂੰ
ਸਾਨੂੰ ਕਿਸੇ ਨੂੰ ਐਗਜ਼ਾਮਪਲ, ਜਿੱਦਾਂ ਆਪਾਂ ਵੀ ਜਦੋਂ ਕੋਈ ਚੀਜ਼ ਹਾਸਲ ਕਰਨੀ ਹੁੰਦੀ ਹੈ ਤਾਂ ਅਸੀਂ ਕਿਸੇ ਨੂੰ ਕਿਸੇ ਨੂੰ ਨਾ ਐਗਜ਼ਾਮਪਲ ਸੈੱਟ ਕਰਦੇ ਹਾਂ, ਤੇ ਜਦੋਂ ਬੱਚੇ ਦੇ ਅੱਗੇ ਕੋਈ ਐਗਜ਼ਾਮਪਲ ਦੇਵਾਂਗੇ, ਅਸੀਂ ਉਹਨੂੰ ਉਦਾਹਰਨ ਦੇ ਕੇ ਦੱਸਾਂਗੇ ਕਿ ਆਹ ਦੇਖੋ ਇਸ ਇਸ ਬੰਦੇ ਨੇ ਇਹ ਚੁਣਿਆ ਸੀ ਤੇ ਉਹਦੇ ਨਾਲ ਇਹ ਹੋਇਆ ਜਾਂ ਉਹਦੇ ਨਾਲ ਇਹ ਪ੍ਰੋਬਲਮ ਆਈ।
ਹੂੰ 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 ਜੀ।
ਕਿੰਨਾ ਕੁਝ ਹੀ ਹੈ ਸੋਸ਼ਲ ਮੀਡੀਆ ਤੇ, ਤੁਸੀਂ ਹਰ ਚੀਜ਼ ਸਰਚ ਕਰ ਸਕਦੇ ਹੋ ਅੱਜ ਕੱਲ੍ਹ, ਹੈ ਨਾ? ਤੇ ਤੁਸੀਂ ਇਹ ਜਦੋਂ ਚੀਜ਼ਾਂ ਨੂੰ ਦੱਸੋਗੇ ਤਾਂ ਬੱਚਾ ਕਿਤੇ ਨਾ ਕਿਤੇ ਤੁਹਾਡੇ ਵੱਲ ਦਾ ਹੋਵੇਗਾ, ਹੈ ਨਾ?
ਹੂੰ ਜੀ, ਬਿਲਕੁਲ।
ਜਾਂ
ਮੁਨੰਜ਼ਾ ਜੀ, ਆਪਾਂ ਵੀ ਜਿਵੇਂ ਚਰਚਾ ਕਰਦੇ ਪਏ ਹਾਂ ਤੇ ਉਦਾਂ ਵੀ ਬਹੁਤ ਥਾਵਾਂ ਤੇ ਮੈਂ ਸੁਣਿਆ ਵੀ ਹੈ ਕਿ ਮਾਂ-ਬਾਪ ਨੂੰ ਬੱਚੇ ਦਾ ਦੋਸਤ ਬਣਨ ਬਣਨ ਦੀ ਜ਼ਰੂਰਤ ਆ, ਹਨਾ?
ਜੀ ਜੀ
ਬੱਚੇ ਦੇ ਜੇਕਰ ਅਸੀਂ ਵਿਕਾਸ ਦੀ ਗੱਲ ਕਰੀਏ ਤੇ ਉਹਦੀਆਂ ਕਈ ਸਟੇਜਸ ਨੇ, ਜਿਵੇਂ ਕਿ ਪਹਿਲਾਂ ਬਚਪਨ ਹੁੰਦਾ ਆ, ਫਿਰ ਥੋੜਾ ਜਿਹਾ ਵੱਡਾ ਹੁੰਦਾ, ਫਿਰ ਆਉਂਦੀ ਉਹਦੀ ਕਿਸ਼ੋਰ ਅਵਸਥਾ।
ਜੀ ਹੂੰ ਜੀ।
ਤੁਹਾਨੂੰ ਕੀ ਲੱਗਦਾ ਹੈ, ਇੱਕ ਅਧਿਆਪਕ ਹੋਣ ਦੇ ਨਾਤੇ ਤੁਸੀਂ ਮੈਨੂੰ ਦੱਸਣਾ ਕਿ ਕਿਸ ਸਟੇਜ ਤੇ ਜਾ ਕੇ ਮਾਂ-ਬਾਪ ਜਿਹੜੇ ਆ ਉਹ ਬੱਚੇ ਦੇ ਦੋਸਤ ਬਣਨ, ਉਹ ਕਿਹੜੀ ਸਥਿਤੀ ਆ?
ਜੀ। ਮੇਰੇ ਹਿਸਾਬ ਨਾਲ ਸ਼ੀਤਲ ਜੀ, ਜਿਹੜੀ ਟੀਨ ਏਜ ਹੁੰਦੀ ਹੈ ਨਾ, ਕਿਸ਼ੋਰ ਅਵਸਥਾ ਤੋਂ ਪਹਿਲੀ ਜਿਹੜੀ ਟੀਨ ਏਜ, ਉੱਥੇ ਬੱਚੇ ਦੇ ਵਿੱਚ ਹਾਰਮੋਨਲ ਚੇਂਜਸ ਹੁੰਦੀਆਂ ਨੇ, ਉੱਥੇ ਬੱਚੇ ਦਾ ਜਿਹੜਾ ਬਿਹੇਵੀਅਰ ਚੇਂਜ ਹੁੰਦਾ।
ਹੂੰ
ਜਿਹੜੀ ਟੀਨ ਏਜ ਆ ਉਹ ਸਭ ਤੋਂ ਬੈਸਟ ਜਿਹੜੀ ਏਜ ਹੈ ਜਿੱਥੇ ਤੁਹਾਨੂੰ ਬੱਚੇ ਦੇ ਨਾਲ ਜ਼ਿਆਦਾ ਜਿਹੜਾ ਫਰੈਂਡਲੀ ਬਿਹੇਵ ਕਰਨਾ ਪਊਗਾ, ਕਿਉਂਕਿ ਉੱਥੇ ਜਦੋਂ ਤੁਹਾਡੇ 'ਚ ਹਾਰਮੋਨਲ ਚੇਂਜਸ ਹੁੰਦੀਆਂ ਨੇ, ਤੁਹਾਡੇ ਬਿਹੇਵੀਅਰ ਦੇ ਵਿੱਚ ਜਿਹੜੀਆਂ ਫਰਕ ਪੈਂਦਾ ਹੈ, ਬੱਚਿਆਂ ਦੇ ਬਿਹੇਵੀਅਰ ਦੇ ਵਿੱਚ ਫਰਕ ਬਹੁਤ ਆਉਂਦਾ ਹੈ।
ਜੀ, ਹੂੰ ਫਰਕ ਪੈਂਦਾ ਹੈ ਜੀ। ਕੁੜੀਆਂ ਦਾ ਹੋਰ ਤਰ੍ਹਾਂ ਦਾ, ਮੁੰਡਿਆਂ ਦਾ ਹੋਰ ਤਰ੍ਹਾਂ ਦਾ।
ਹਾਂਜੀ, ਹੁਣ ਮੇਰੇ ਸਕੂਲ ਦੇ ਵਿੱਚ ਹੀ ਮਿਡਲ ਸਕੂਲ ਵੀ ਹੈ, ਅਸੀਂ ਜਦੋਂ ਤੱਕ ਮੇਰੇ ਕੋਲ ਹੁੰਦੇ ਨੇ ਬੱਚੇ ਉਹ ਹੋਰ ਹਿਸਾਬ ਦੇ ਹੁੰਦੇ ਨੇ, ਜਦੋਂ ਉਹ ਮਿਡਲ 'ਚ ਸਿਕਸਥ ਚੱਲ ਜਾਂਦੇ ਨੇ ਨਾ, ਉਹਨਾਂ ਵਿੱਚ ਥੋੜ੍ਹੀਆਂ ਥੋੜ੍ਹੀਆਂ ਚੇਂਜਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ।
ਪਰ ਮੇਰੇ ਨਾਲ ਜਿਹੜਾ ਮੇਰੇ ਬੱਚਿਆਂ ਦਾ ਬਿਹੇਵੀਅਰ ਹੈ, ਵਿਵਹਾਰ ਹੈ, ਉਹ ਇੱਕ ਬਿਲਕੁਲ ਫਰੈਂਡਲੀ ਹੁੰਦਾ ਹੈ, ਹਨਾ।
ਹੂੰ
ਮੈਂ ਡਾਂਟਦੀ ਵੀ ਆ ਨਾ, ਉਹਨਾਂ ਨੂੰ ਬੁਰਾ ਨਹੀਂ ਲੱਗਦਾ ਵੀ ਮੈਂ ਡਾਂਟਤਾ ਹੈ।
ਜੀ।
ਮੈਂ ਬਲਕਿ ਬਹੁਤ ਡਾਂਟਦੀ ਹਾਂ, ਪਰ ਉਹ ਫਿਰ ਵੀ ਕਹਿੰਦੇ ਨੇ ਕਿ ਨਹੀਂ ਮੈਮ, ਵੀ ਉਹ ਫਿਰ ਵੀ ਮੇਰੇ ਮਤਲਬ ਕੋਲ ਆਉਂਦੇ ਨੇ, ਤੇ ਹੁਣ ਵੀ ਉੱਥੇ ਜਾ ਕੇ ਵੀ ਉਹ ਮੇਰੇ ਕੋਲ ਆਉਂਦੇ ਨੇ।
ਹਾਂ
ਉਹਦੇ ਨਾਲ ਕੀ ਆ, ਜਦੋਂ ਤੁਸੀਂ ਬੱਚੇ ਦੇ ਨਾਲ ਤੁਸੀਂ ਦੋਸਤਾਂ ਨਾਲ ਬਿਹੇਵ ਕੀਤਾ ਤੇ ਉਹਨੇ ਤੁਹਾਡੇ ਕੋਲ ਆ ਕੇ ਹਰ ਗੱਲ ਦੱਸਣੀ ਹੈ, ਜੇ ਤੁਸੀਂ ਉਹਨੂੰ ਡਾਂਟ ਵੀ ਦੋਗੇ ਨਾ, ਉਹਨੂੰ ਉਹ ਬੁਰਾ ਨਹੀਂ ਲੱਗਦਾ।
ਹੂੰ
ਇਸ ਕਰਕੇ ਜਿਹੜਾ ਟੀਨ ਏਜ ਹੈ, ਮੇਰੇ ਹਿਸਾਬ ਨਾਲ ਉਹ ਏਜ ਜਿਹੜੀ ਸਭ ਤੋਂ ਇੰਪੋਰਟੈਂਟ ਹੁੰਦੀ ਹੈ, ਈਵਨ ਕਿਸ਼ੋਰ ਅਵਸਥਾ ਨਾਲੋਂ ਵੀ ਜ਼ਿਆਦਾ ਇੰਪੋਰਟੈਂਟ ਜਿਹੜੀ ਟੀਨ ਏਜ ਹੈ, ਕਿਉਂਕਿ ਉਸ ਤੋਂ ਬਾਅਦ ਹੀ ਕਿਸ਼ੋਰ ਅਵਸਥਾ ਨੇ ਆਉਣਾ ਹੈ।
ਹੂੰ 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 ਬਿਲਕੁਲ। ਜਾਂਦੇ ਜਾਂਦੇ ਛੋਟਾ ਜਿਹਾ ਸਵਾਲ ਤੇ ਫਟਾਫਟ ਦੱਸਿਓ ਕਿ ਕੀ ਲੱਗਦਾ ਹੈ ਅਜੋਕੇ ਸਮੇਂ ਦੇ ਵਿੱਚ ਜੋ ਹਾਲਾਤ ਨੇ, ਭਵਿੱਖ ਵਿੱਚ ਕਿਹੋ ਜਿਹੇ ਮਾਪੇ ਤੇ ਕਿਹੋ ਜਿਹੇ ਬੱਚੇ ਹੋਣਗੇ?
ਮੇਰੇ ਹਿਸਾਬ ਨਾਲ ਭਵਿੱਖ ਵਿੱਚ ਜਿਹੜਾ ਅਧਿਆਪਕਾਂ ਦਾ, ਮਾਂ-ਬਾਪ ਦਾ, ਬੱਚਿਆਂ ਦਾ ਜਿਹੜਾ ਕਾਫੀ ਨਿਗਾਰ ਆ ਰਿਹਾ ਇਸ ਰਿਸ਼ਤੇ ਦੇ ਵਿੱਚ, ਕਿਉਂਕਿ ਬੱਚੇ ਮਾਂ-ਬਾਪ ਨਾਲ ਨਹੀਂ ਰਹਿਣਾ ਚਾਹੁੰਦੇ, ਹੈ ਨਾ, ਮਾਂ-ਬਾਪ ਬੱਚਿਆਂ ਨਾਲ ਨਹੀਂ ਰਹਿਣਾ ਚਾਹੁੰਦੇ। ਪਰ ਜੇ ਅਸੀਂ ਕੋਸ਼ਿਸ਼ ਕਰੀਏ, ਇਹ ਸਾਡੇ ਉੱਪਰ ਡਿਪੈਂਡ ਕਰਦਾ, ਜੇ ਕੁਝ ਅਸੀਂ ਕੋਸ਼ਿਸ਼ ਕਰੀਏ ਤਾਂ ਅਸੀਂ ਬਹੁਤ ਕੁਝ ਬਦਲ ਸਕਦੇ ਹਾਂ, ਸੰਭਾਲ ਸਕਦੇ ਹਾਂ ਔਰ ਇਹ ਰਿਸ਼ਤੇ ਵੀ ਕਾਇਮ ਰਹਿ ਸਕਦੇ ਨੇ।
ਸੰਭਾਲ ਸਕਦੇ ਹਾਂ। ਜੀ ਜੀ, ਬਹੁਤ ਬਹੁਤ ਸ਼ੁਕਰੀਆ ਮੁਨੰਜ਼ਾ ਜੀ ਸਟੂਡੀਓ ਦੇ ਵਿੱਚ ਆਏ। ਸੋ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਕਿੱਦਾਂ ਦਾ ਲੱਗਾ ਜ਼ਰੂਰ ਦੱਸਣਾ। ਸੋ ਅੱਜ ਵਾਸਤੇ ਸਾਨੂੰ ਦਿਓ ਇਜਾਜ਼ਤ, ਧੰਨਵਾਦ।
ਬਹੁਤ ਸ਼ੁਕਰੀਆ।